ਆਏ ਵੀਰੇ, ਮੈਂ ਚੋਦੀਏ ਕੁੱਤਰੀਏ ਬੈਤਲੇ, ਚਾਹ ਦੀ ਕੁੱਟ ਲਿਆ ਦੇ। ਔਰ ਦੋ ਘੰਟੇ ਹੋ ਗਏ ਬੈਤਲੇ ਯਾਰ ਦੇ ਭੈਣ ਦੇ ਯਾਰ ਦੀ ਚਾਹ ਦੀ ਕੁੱਟ ਇਹ ਨਹੀਂ ਵੀਰੇ।
ਹਾਂ ਦੱਸ ਕੀ ਕਹਿਣਾ ਹੈ? ਹਲਕ ਪਾੜ ਰੱਖਿਆ ਹੈ, ਗਾਲਾਂ ਦੇ ਦੇ ਕੇ। ਜਿਹੜੀ ਬੈਤਲ ਹੈ, ਜਿਹੜੀ ਹ- ਬਦਕਾਰ ਹੈ, ਉਹ ਤੈਨੂੰ ਲਿਆ ਦੂਗੀ ਚਾਹ।
ਇਹ ਤਾਂ ਭੈਣ ਚੋਦੀਏ ਪਿਆਰ ਦੀਆਂ ਗਾਲਾਂ ਨੇ, ਤੂੰ ਚਾਹ ਲਿਆ ਦੇ ਕੁੱਟ ਮੈਂ ਖੇਤ ਬਾਗ।
ਠੀਕ। ਆਥਣੇ ਤਾਂ ਵੱਧ ਡੱਫ ਲੈਣਾ, ਤੜਕੇ ਮੇਰੇ ਨਾਲ ਬਕਵਾਸ ਕਰਨ ਲੱਗ ਜਾਣਾ ਸਨੇਹੀ।
ਉਹ ਮੈਂ ਕਿਹਾ ਨਹੀਂ, ਤੂੰ ਚਾਹ ਲਿਆ ਦੇ, ਇਹ ਤਾਂ ਚੁੱਪ ਕਰ ਜਾ।
ਮੈਨੂੰ ਤਾਂ ਤੇਰੀ ਅੱਧੀ ਸਮਝ ਆਉਂਦੀ ਐ, ਅੱਧੀ ਆਉਂਦੀ ਨਹੀਂ।
ਤੂੰ ਤਾਂ ਐਂ ਕਰਦੀ ਹੁੰਨੀ ਆ, ਤੈਨੂੰ ਸਮਝ ਮੇਰੀ ਕੋ ਵਾਲਾ ਨਾ ਬੋਲਿਆ ਕਰ। ਤੇਰੇ ਬਿਨਾ ਮੇਰਾ ਬੈਤਲੇ ਕੀ ਬਣਦਾ ਹੈ? ਹੋਰ ਤੋਂ ਲਿਆ ਕੇ ਮੈਂ ਕੀ ਕਰਾਉਣਾ? ਕੱਲ ਜਾ ਹਜੇ ਸਾਲ ਕ ਮੈਨੂੰ ਫੇਰ ਲਿਆ ਦੀ, ਦੋ ਹੀ ਲਿਆ ਦੀ ਇਕੱਠੀਆਂ। ਮਾਰਦੀ ਆ ਭਕਾਈ।
ਸਮਝਦੀ ਤਾਂ ਤੇਥੋਂ ਇੱਕ ਨਹੀਂ ਚੌਰਿਆ, ਦੋ ਕਿੱਥੋਂ ਸਾਂਭ ਲੇਗਾ ਤੂੰ?
ਨਹੀਂ ਮੈਂ ਤਾਂ ਚੌੜ ਕਰਦਾ, ਤੇਰੇ ਬਿਨਾ ਮੇਰਾ ਕੌਣ ਆ ਬੌਲੀ?
ਆ ਦੇਖ, ਕਹਿੰਦਾ ਤਾਂ ਚੌੜਾ ਲੱਗਦਾ ਵੀ ਚੌੜ ਕਰਦਾ ਕਹਿੰਦਾ।
ਚੰਗਾ ਬਾਬਾ ਭਾਗ ਜਾ, ਮੈਂ ਤਾਂ ਚਾਹ ਹੀ ਨਹੀਂ ਪੀਂਦਾ।
ਮੈਂ ਤਾਂ ਤੈਨੂੰ ਕੌਫੀ ਨਾ ਕਰਕੇ ਦੇ ਦਾਂ ਫਿਰ। ਹਾਂ ਬੋਲਦਾ ਜਦੋਂ।
ਮੈਨੂੰ ਪੈ ਜਾਂਦੇ ਮੈਨੂੰ। ਮੈਂ ਤਾਂ ਪੈਣਾ, ਮੈਂ ਕੋਈ ਕੋਈ ਕੰਮ ਨਹੀਂ ਕਰਦਾ ਮੈਂ।
ਪੈ ਜਾ, ਤੇਰੀ ਤਾਂ ਨੀਂਦ ਹੀ ਨਹੀਂ ਉਤਰਦੀ ਸਾਰਾ ਦਿਨ।
ਮੈਨੂੰ ਕੰਮ ਨੂੰ ਨਾ, ਮੈਂ ਕਰਦਾ ਹੀ ਨਹੀਂ, ਮੈਂ ਕਰਦਾ ਹੀ ਨਹੀਂ।
ਕੰਮ ਕਰਦਾ ਵੀ ਕੀ ਐ ਤੂੰ? ਹਾਂ ਹਾਂ, ਕਰਦਾ ਹੀ ਨਹੀਂ, ਕਰਦਾ ਨਹੀਂ, ਬਸ ਇੱਕੋ ਹੀ ਗੱਲ ਐ ਇਹਦੇ ਕੋਲੇ।
ਵਗ ਜਾ।
ਕਿਵੇਂ ਲੱਤਾਂ ਚੌੜੀਆਂ ਕਰਕੇ ਬੈਠਾ ਹੈ ਚੌਰਾ।
ਭੈਣ ਦਾ ਆਪਦੇ ਘਰੇ ਬੈਠਾ, ਭੈਣ ਦੇ ਯਾਰ ਦੀ ਤੇਰੇ ਕ- ਪੇਕਿਆਂ ਦੇ ਬੈਠਾ ਮੈਂ ਲੱਤਾਂ ਚੌੜੀਆਂ ਕਰੀ ਵੀ ਤੇਰੀ ਭੈਣ ਦੇਖਦੀ ਆ। ਭੈਣ ਦੇ ਖਸਮਾਂ ਦੀ।
ਕਾਲੇ, ਕੀ ਤੇਰਾ ਦਿਮਾਗ ਹਿੱਲ ਗਿਆ?
ਹੂੰ ਹੂੰ।
ਨਾ ਆ ਬੋਰਡ ਦੇ ਉੱਤੇ ਚੜਿਆ ਬੈਠਾ ਨਾਲ ਲੱਗਣਾਗਾ ਤੂੰ?
ਉਹ ਕੋਈ ਨਾ ਭੈਣੇ, ਕੁਛ ਨਹੀਂ ਹੁੰਦਾ। ਹੋਰ ਠੀਕ ਹੈ ਮੇਰੀ ਭੈਣ?
ਮੈਂ ਤਾਂ ਠੀਕ ਆ, ਕਿਹੜਾ ਬਲੈਤ ਗਈ ਸੀ, ਇੱਥੋਂ ਹੀ ਗਈ ਐ।
ਕਿੱਧਰੋਂ ਆਈ ਹੈ ਬਈ ਹੁਣ ਤੂੰ?
ਚਾਚੇ ਕੇ ਘਰੇ ਗਈ ਸੀਗੀ ਮੈਂ ਤਾਂ। ਤੂੰ ਆ ਹਾਂ।
ਭੈਣ ਬਣ ਕੇ ਇੱਕ ਭੈਣ ਬਣ ਕੇ ਇੱਕ ਕੰਮ ਕਰ ਦੇ।
ਕੀ ਕਰਾਂ?
ਭਾਈਆਂ ਤੇਰਾ।
ਹਾਂ ਦੱਸ।
ਮੈਨੂੰ ਸੌ ਕੁ ਰੁਪਇਆ ਦੇ ਦੇ।
ਕੀ ਕਰਨਾ ਤੂੰ ਸੌ ਰੁਪਏ?
ਮੈਂ ਪਊਆ ਪੀ ਕੇ ਆਉਣਾ, ਬਾਹਲਾ ਸਰੀਰ ਟੁੱਟ ਜਾਂਦਾ, ਮਰਿਆ ਪੈ ਜਾਣੀ।
ਕਾਲੇ, ਮੈਨੂੰ ਇੱਕ ਗੱਲ ਦੱਸ, ਤੂੰ ਸਾਰੀ ਉਮਰ ਐਂ ਕੱਢ ਦੇਣੀ ਆ?
ਹਾਂ। ਲੈ ਬੋਲੀ, ਮੈਂ ਕੀ ਕਰ, ਮੈਂ ਕਿਸੇ ਨੂੰ ਕੁਛ ਕਹਿਣਾ?
ਤੂੰ ਕਹਿੰਦਾ ਤਾਂ ਨਹੀਂ ਹੈਗਾ ਗਾ।
ਫੇਰ
ਤੈਨੂੰ ਪਤਾ ਹੁਣ ਤੇਰੇ ਤੇ ਹੀ ਆਸ ਆ ਨਾ। ਵੱਡੀ ਤਾਂ ਦੇਖ ਉਹ ਤਾਂ ਪਹਿਲਾਂ ਹੀ ਮੁੱਕ ਗਿਆ।
ਮੇਰੇ
ਵੱਡੀ ਉਹ ਆਪਦੇ ਪੇਕੀ ਜੀ ਕਰਦਾ ਆਉਂਦੀ ਆ, ਨਹੀਂ ਆਉਂਦੀ ਹਨਾ। ਇਹ ਆ ਵਿਚਾਰੀ ਤੇਰੇ ਨਾਲ ਕੱਟੀ ਜਾਂਦੀ ਹੈਗੀ, ਤੇਰੇ ਕਰਕੇ ਸਾਡਾ ਘਰ ਬਸਿਆ ਹੋਇਆ।
ਤੂੰ ਕਿਉਂ ਐਂ ਕਰਦਾਗਾ? ਤੂੰ ਸਮਝਦਾ ਕਾਹਤੋਂ ਨਹੀਂ ਹੈਗਾਗਾ?
ਮੇਰੀ ਮੇਰੀ ਤਾਂ ਕੋਈ ਜਾਤ ਨਹੀਂ ਪੁੱਛਦਾ। ਤੜਕੇ ਦਾ ਮੈਂ ਕਹੀ ਨਾ ਵੀ ਘੁੱਟ ਚਾਹ ਦੇ ਦਿਓ, ਚਾਹ ਦੇ ਦਿਓ, ਬੈਤਲ ਨੇ ਚਾਹ ਦੀ ਘੁੱਟ ਨਹੀਂ ਦਿੱਤੀ, ਪੁੱਛ ਲੈ ਚਾਹੇ ਜਾ ਕੇ।
ਪਹਿਲਾਂ ਤਾਂ ਤੂੰ ਐਂ ਨਾ ਬੋਲਿਆ ਕਰ।
ਹੈਂ, ਫਿਰ ਮੈਂ ਤੈਨੂੰ ਦੇਖੀ ਗਿਆ, ਮੈਂ ਜਵਾਕੜੀ ਜਾਊ, ਚੱਲ ਘੁੱਟ ਚਾਹ ਦੀ ਕਰਕੇ ਦੇ ਦੂੰ, ਮੈਂ ਖੇਤ ਜਾਇਆ ਆਊਂ।
ਕੋਈ ਨਾ, ਤੈਨੂੰ ਚਾਹ ਤਾਂ ਮੈਂ ਬਣਾ ਕੇ ਦੇ ਦਿੰਨੀ ਆ।
ਤੂੰ ਵੀ ਹੁਣ ਆਈ ਆਂ, ਤੂੰ ਚਾਚੇ ਕੀ ਬੈਠੀ ਰਹਿੰਦੀ ਆ। ਚੱਲ ਐਂ ਕਰ ਭੈਣ ਬਣ ਕੇ, ਚਾਹ ਦਾ ਤਾਂ ਹੁਣ ਕਿਹੜਾ ਟਾਈਮ ਆ, ਤੂੰ ਮੈਨੂੰ ਸੌ ਕੁ ਰੁਪਇਆ ਦੇ ਦੇ, ਮੈਂ ਤੈਨੂੰ ਦੇ ਦੂੰ ਤੜਕੇ।
ਹਾਏ ਮੇਰੇ ਰੱਬਾ, ਸੌ ਰੁਪਈਆ ਕੋਈ ਨਾ ਮੈਂ ਤੈਨੂੰ ਦੇ ਦੂੰਗੀ। ਪਹਿਲਾਂ ਤਾਂ ਤੂੰ ਉੱਠ ਉੱਠ ਕੇ ਨਹਾ ਧੋ ਲੈ, ਇੰਨੇ ਦਿਨ ਹੋ ਗਏ ਤੂੰ ਆਈ ਆਹੀ ਕੱਪੜਿਆਂ 'ਚ ਫਿਰਦਾ।
ਨਾ ਤਾਂ ਪਰਸੋਂ ਹੀ ਨਾ ਪਰਸੋਂ ਹੀ ਨਹਾਤਾ ਤੇ ਪਰਸੋਂ ਹੀ ਨਹਾ ਕੇ ਪਾਣਾ, ਹੁਣ ਦੋ ਦਿਨਾਂ 'ਚ ਕਿੰਨੇ ਕੁ ਮੈਲੇ ਹੋ ਗਏ।
ਥੋੜੇ ਦਿਨ ਹੀ ਹੋਏ ਨੇ ਹਨਾ।
ਹੈਂ, ਮੈਂ ਕੀ ਕਹਾਂ, ਕੰਮ ਕਰਦਾ ਕੋਈ ਵੀ ਕੰਮ 'ਚ ਮੈਲੇ ਹੋ ਗਏ?
ਮਾੜਾ ਮੋਟਾ ਨਾ ਸੁਰਤ 'ਚ ਰਿਹਾ ਕਰ, ਕਿਉਂ ਪਾਗਲ ਹੋਇਆ ਹੋਇਆਗਾ ਤੂੰ?
ਵਿਹਲਾ ਤਾਂ ਰਹਿਣਾ। ਮੈਂ ਸੁਰਤ ਚ ਹੀ ਹਾਂ। ਤੂੰ ਤੂੰ ਮੇਰਾ ਫਿਕਰ ਨਾ ਕਰੇਗਾ, ਤੈਨੂੰ ਫਿਕਰ ਹੈ ਨਾ ਭਾਈ ਦਾ?
ਸੁਰਤ 'ਚ ਤੇ ਹੋਰ ਕੀ ਹੁੰਨਾ ਨਾ, ਤੈਨੂੰ ਮੇਰੇ ਫਿਕਰ ਨਹੀਂ ਹੈਗਾਗਾ? ਤੈਨੂੰ ਮੇਰੀ ਟੈਨਸ਼ਨ ਨਹੀਂ ਹੁੰਦੀ?
ਫਿਕਰ ਤਾਂ ਮੈਨੂੰ ਵੀ ਰਹਿੰਦਾ ਵੀ ਇਹ ਜਿਹਾ ਕੁੜੀ ਜੀ ਵੀ ਵਿਆਹੁਣੀ ਆ।
ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ? ਹਲੇ ਮੇਰਾ ਵਿਆਹ ਵਿਚਾਲੇ ਹੀ ਅੜਿਆ ਪਿਆਗਾ।
ਵੇ ਵਿਆਹ ਤਾਂ ਹੋਇਆ ਇਹਦਾ।
ਆ ਦੇਖ ਲੈ ਭਾਬੀ, ਇਹਨੂੰ ਕੀ ਹੋਇਆ ਪਿਆ? ਤੂੰ ਘੁੱਟ ਚਾਹ ਦੀ ਬਣਾ ਕੇ ਦੇ ਦੇ ਜਦੋਂ ਤੈਨੂੰ ਕਹੀ ਜਾਂਦਾ ਇਹ।
ਉਹ ਨੀ ਬਈ ਆਖੇ ਲਾ ਤੂੰ ਵੀ ਪੁੱਠੇ ਕੰਮ ਕਰਦੀ ਆ। ਉਹ ਮੈਂ ਦੂਜੀ ਵਾਰ ਕਹਿਣਾ, ਉਹ ਜੇਪੀ ਜੂਪੀ ਤਾਂ ਹੁਣ ਖੜ ਭੈਣ ਨੂੰ ਕਿਹੜਾ ਤੈਨੂੰ ਸਿਰੇ ਲਾਊਗਾ।
ਹਾਏ ਹਾਏ ਰੱਬਾ, ਤੇਰਾ ਕੀ ਬਣੂਗਾ? ਦੂਜੀ ਵਾਰ ਕਹਿਣਾਗਾ, ਵਿਆਹ ਕਰਾਉਣੇ ਸੌਖੇ ਨੇ? ਹੋਰ ਇਹ ਤਾਂ ਗੁੱਡੇ ਗੁੱਡੀਆਂ ਦਾ ਖੇਡ ਹੈਗਾ।
ਉਹ ਉਹ ਫਿਰ ਹੁਣ ਤੇਰੀ ਜਾਤ ਤਾਂ ਪੁੱਛਦਾ ਨਹੀਂ, ਉਹ ਆਇਆ ਇੱਕ ਵਾਰੀ ਨੀ ਉਹਨੇ ਕਿਹਾ।
ਫਿਰ ਮੈਂ ਕਿਹੜਾ ਉਹ ਤੋਂ ਦੱਖੂ ਦਾਣੇ ਲੈਣੇ ਨੇ, ਮੈਂ ਤਾਂ ਆਪ ਖਹਿੜਾ ਛੱਡ ਰੱਖਿਆ।
ਤੂੰ ਤੂੰ-
ਤੈਨੂੰ ਮੇਰੀ ਕੋਈ ਦਿੱਕਤ ਹੈ ਇੱਥੇ ਬੈਠੀ ਦੀ?
ਉਹ ਮੈਨੂੰ ਦਿੱਕਤ ਨਹੀਂ ਆਏ ਬਈ, ਤੂੰ ਘੰਟਾ ਨਾ ਆਵੇਂ, ਮੈਨੂੰ ਫਿਕਰ ਹੋ ਜਾਂਦਾ ਵੀ ਕੁੜੀ ਕਿੱਧਰ ਗਈ। ਅੱਛਾ ਤੈਨੂੰ ਮੁੱਦਤਾਂ ਹੋ ਗਈਆਂ ਉੱਥੋਂ ਆਈ ਨੂੰ, ਉਹਨੇ ਇੱਕ ਦਿਨ ਵੀ ਨਹੀਂ ਫੋਨ ਕਰਿਆ ਵੀ ਭਈ ਸਾਡਾ ਘਰ ਸੁੰਨਾ।
ਮੈਂ ਤਾਂ ਮਿੱਥ ਕੇ ਹੀ ਆਈ ਸੀਗੀ, ਮੈਂ ਤਾਂ ਇਹੋ ਜਿਹੇ ਬੰਦੇ ਨਾਲ ਰਿਸ਼ਤਾ ਰੱਖਣਾ ਹੀ ਨਹੀਂ ਹੈਗਾਗਾ ਜਿਹੜੇ ਨੂੰ ਮੇਰੀ ਕਦਰ ਹੀ ਨਹੀਂ ਹੈਗੀ।
ਇਹ ਬਈ ਤੂੰ ਉਦੋਂ ਮੇਰੀ ਆਖੇ ਨਹੀਂ ਲੱਗੀ, ਮੰਨੀ ਨਹੀਂ, ਸਾਡੇ ਉੱਤੋਂ ਦੀ ਹੋ ਗਈ, ਨਾਲ ਤਾਂ ਸਾਡੀ ਬੇਇੱਜ਼ਤੀ ਕਰਾਈ। ਜਿਹੜਾ ਇਹ ਲਵ ਮੈਰਿਜਾਂ ਕਰਾਉਣਾ ਬਾਈ, ਉਹ ਐਂ ਦੁੱਖ ਹੀ ਭੋਗਦਾ ਹੁੰਦਾ। ਇਹ ਲਵ ਮੈਰਿਜਾਂ ਮੋਰਜਾਂ ਸਿਰੇ ਨਹੀਂ ਚੜ੍ਹਦੀਆਂ ਹੁੰਦੀਆਂ। ਇਹ ਦੋ ਇਹ ਦੋ ਕੁ ਸਾਲਾਂ ਦਾ ਪਿਆਰ ਪੂਰ ਜਿਹਾ ਹੁੰਦਾ, ਉਦੋਂ ਬਾਅਦ ਉੱਡ ਜਾਂਦਾ। ਜਿਹੜਾ ਆਪਾਂ ਊਂ ਕਰਦੇ ਆ ਬਾਈ, ਉਹ ਉਮਰ ਭਰ ਦਾ ਪਿਆਰ ਹੁੰਦਾ।
ਚੱਲ ਮੈਥੋਂ ਗਲਤੀ ਹੋ ਗਈ, ਮੈਂ ਗਲਤੀ ਮੰਨਦੀ ਆ।
ਮੈਂ ਓਹੋ ਮੈਂ ਲੋ ਤੂੰ ਤਾਂ ਗੁੱਸਾ ਕਰ ਜਾਨੀ। ਮੈਂ ਇਹ ਨਹੀਂ ਕਹਿੰਦਾ, ਮੈਂ ਤਾਂ ਤੈਨੂੰ ਗੱਲ ਸੁਣਾਈ ਆ ਬਈ।
ਹੁਣ ਤੂੰ ਸੁਧਰ ਜਾ, ਬਾਬਾ ਗੁਰੂ ਸੁਧਰ ਜਾ, ਤੂੰ ਆਪਦਾ ਘਰ ਸਾਂਭ ਲਾ, ਆਪਣਾ ਘਰ ਪਹਿਲਾਂ ਹੀ ਉੱਜੜ ਗਿਆ।
ਹਾਏ ਓਏ ਹਾਏ ਓਏ, ਮੈਂ ਸੁਧਰਿਆ ਤਾਂ ਹੋਇਆ, ਮੈਂ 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 ਕਿਸੇ ਨਾਲ ਲੜਦਾ ਕਿਸੇ ਨਾਲ ਲੜਦਾ ਨਹੀਂ, ਭਿੜਦਾ ਨਹੀਂ।
ਤੇਰੇ ਨਾਲ ਤਾਂ ਨਾ ਉਹ ਕਹਿੰਦੇ ਹੁੰਦੇ ਆ, ਕੰਧ 'ਚ ਥੋੜੇ ਮਾਰਨ ਵਾਲਾ ਕੰਮ ਆ ਮੱਥਾ ਮਾਰਨ ਵਾਲਾ।
ਮੈਨੂੰ ਪਤਾ ਹੁਣ ਤੂੰ ਐਂ ਕਹਿੰਦੀ ਆ ਵੀ ਬਈ ਤੂੰ ਆਹ ਦਾਰੂ ਦੂਰੂ ਛੱਡ ਦੇ ਯਾਰ, ਮੈਂ ਕੋਈ ਨਾ ਛੱਡ ਦੂੰ।
ਹਾਂ ਬਸ ਬਸ ਅੱਜ ਤੋਂ ਬਾਅਦ ਤੂੰ ਦਾਰੂ ਨਹੀਂ ਪੀਣੀ ਹੈਗੀ। ਜੇ ਤੂੰ ਦਵਾਈ ਲੈਣੀ ਹੈ ਤੈਨੂੰ ਦਵਾਈ ਦਵਾ ਦਿੰਨੇ ਆ।
ਨਹੀਂ ਚੱਲ ਕੋਈ ਨਾ, ਅੱਜ ਅੱਜ ਪੀਊਂਗਾ ਫਿਰ।
ਲੈ ਫੇਰ ਉਹੀ ਗੱਲ, ਅੱਜ ਅੱਜ ਪੀਊਂਗਾ।
ਅੱਜ ਤਾਂ ਪੀ ਲੈਣ ਦੇ ਬਈ, ਬਾਹਲਾ ਤੰਗ ਆ ਮੈਂ ਬਾਈ ਬਣ ਕੇ, ਮੈਨੂੰ ਚਾਹ ਵੀ ਨਹੀਂ ਪੀਤੀ ਮੈਂ ਤਾਂ।
ਤੂੰ ਵੀ ਨਾ ਭਾਬੀ ਤੋਂ ਹੀ ਲੋਟ ਆਉਣਾ।
ਮੈਨੂੰ ਮੈਨੂੰ ਸੌ ਰੁਪਏ ਲੈ ਲੈ ਬਾਈ ਬਣ ਕੇ, ਮੈਂ ਪਊਆ ਇੱਕ ਹੀ ਪਊਆ ਲਿਆਉਂਗਾ।
ਚਾਹ ਬਣਾ ਕੇ ਦਿੰਨੀ ਆ ਮੈਂ, ਪਹਿਲਾਂ ਤੂੰ ਚਾਹ ਪੀ ਲੈ।
ਨਾ ਚਾਹ ਦਾ ਹੁਣ ਕਿਹੜਾ ਟਾਈਮ ਆ, ਤੂੰ ਮੈਨੂੰ ਸੌ ਰੁਪਇਆ ਦੇ ਦੇ ਬਾਈ ਬਣ ਕੇ।
ਹਾਏ ਮੇਰੇ ਰੱਬਾ।
ਤੇ ਸਿਆਣੇ ਸੱਚ ਹੀ ਕਹਿੰਦੇ ਹੁੰਦੇ ਨੇ, ਭੈਣਾਂ ਨੂੰ ਤਾਂ ਪਿਆਰ ਹੁੰਦਾ ਹੀ ਆ। ਦੇਖ ਲੈ ਵਿਚਾਰੀ ਨਾਲੇ ਕਹਿੰਦੀ ਮੈਂ ਤੈਨੂੰ ਚਾਹ ਕਰਕੇ ਲਿਆ ਕੇ ਦਿੰਦੀ ਹਾਂ, ਨਾਲੇ ਤੈਨੂੰ ਸੌ ਰੁਪਇਆ ਦਿੰਦੀ ਹਾਂ, ਨਾਲੇ ਫਿਕਰ ਆ ਵੀ ਮੇਰਾ ਭਾਈ ਦਾਰੂ ਛੱਡ ਦੇ, ਦਾਰੂ ਪੀਂਦਾ। ਚੱਲ ਕੋਈ ਨਾ ਭਾਈ ਛੱਡ ਦਾਂਗੇ। ਉਹ ਦੇਖ ਲੈ ਭੈਣ ਦੇ ਯਾਰ ਦੀ ਬੈਤਲ, ਮੈਂ ਵੱਢ ਕੇ ਇਹਦੇ ਪੇਕੀ ਛੱਡ ਕੇ ਆਊਂ, ਮੈਂ ਨੀ ਇਹਨੂੰ ਰੱਖਦਾ। ਤੜਕੇ ਦਾ ਪਿੱਟੀ ਨਾ, ਮੈਨੂੰ ਚਾਹ ਨੀ ਘੁੱਟ ਕਰਕੇ ਦਿੱਤੀ ਓਏ ਬੈਤਲ ਨੇ। ਐਡੀ ਲੁੱਚੀ ਤੀਵੀਂ ਜਮੀ, ਦੇਖ ਲੈ ਤਰਸ ਹੀ ਨਹੀਂ ਖਾਧਾ। ਇਹਦਾ ਮਤਲਬ ਯਾਰ ਪਿਆਰ ਹੀ ਨਹੀਂ ਕਰਦੀ ਇਹਦਾ ਆਪਾਂ ਨੂੰ ਹਨਾ। ਹੂੰ, ਮੈਂ ਇਹਦੇ ਇਹਦੇ ਭਾਈ ਨੂੰ ਫੋਨ ਕਰਦਾ ਵੀ ਬਸ ਲੈ ਜਾ ਇਹਨੂੰ, ਜਿੱਥੇ ਉਹ ਵਗ ਗਈ ਇਹ ਵੀ ਜਾਣ ਦੇ। ਆਹੋ।
ਹਾਂ ਭਾਬੀ, ਹੁਣ ਤਾਂ ਠੀਕ ਆ ਅੱਗੇ ਨਾਲੋਂ, ਪਰ ਹਾਂ ਬਾਹਲਾ ਜ਼ਿਆਦਾ ਔਖਾ ਹੋਇਆ ਪਿਆ ਸੀਗਾ, ਸਿਰ 'ਚ ਵੀ ਸੌਂਗਾ ਬਾਹਲੀ ਦਰਦ ਹੁੰਦਾ ਹੈਗਾ।
ਚੱਲ ਹੋਰ ਜਾੜ ਦਾ ਤਾਂ ਬਾਹਲੀ ਦੁੱਖ ਹੋ ਜਾਂਦਾ ਹੈ ਨਾ। ਹੋਰ ਇਹਦੇ ਨਾਲ ਸਿਰ ਵੀ ਦੁਖਦਾ ਜ਼ਿਆਦੇ ਹੈ ਨਾ।
ਤੇ ਮੈਂ ਤਾਂ ਬਾਹਲਾ ਊਂ ਤਾਂ ਬੋਲਿਆ ਨਹੀਂ ਜਾਂਦਾ। ਮੈਂ ਤਾਂ ਉਹ ਗਗਨ ਦੀ ਗੱਲ ਛੇੜੀ ਸੀ, ਮੈਂ ਆਖਿਆ ਉਹਦੇ ਰਿਸ਼ਤੇ ਬਾਰੇ ਆਪਾਂ ਸੋਚਦੇ ਸੀਗੇ। ਹੁਣ ਪਤਾ ਕੀ ਹੈਗਾ ਭਾਬੀ, ਦੇਖ ਸਾਡੀ ਤਾਂ ਮਾਂ ਵੀ ਤੂੰ ਆ, ਪਿਓ ਵੀ ਤੂੰ ਆ, ਮੇਰਾ ਤਾਂ ਭਰਾ ਵੀ ਤੂੰ ਆ, ਭਰਜਾਈ ਵੀ ਤੂੰ ਆ। ਮੈਂ ਤਾਂ ਸਮਝਾ ਕਾਲੇ ਕਣੀ ਦੇਖ ਦੇਖ ਝੁਰੀ ਜਾਂਦੀ ਹੈਗੀ। ਦੇਖ ਅਸੀਂ ਤਾਂ ਤੇਰੇ ਨਾਲ ਆਂਗੇ, ਜਿੱਥੇ ਸਾਨੂੰ ਤੂੰ ਖੜਾ ਦੇਂਗੀ ਅਸੀਂ ਤਾਂ ਉੱਥੇ ਹੀ ਖੜਾਂਗੇ, ਠੀਕ ਆ। ਪਰ ਆ ਗਗਨ ਦਾ ਹੁਣ ਸੋਚੀਏ ਆਪਾਂ, ਇੱਕ ਮੁੰਡਾ ਗਾ, ਸੱਤ ਅੱਠ ਕਿੱਲੇ ਜ਼ਮੀਨ ਦੇ ਨੇਗੇ, ਘਰ ਵਾਲੀ ਤਾਂ ਉਹਦੇ ਮੁੱਕੀ ਹੋਈ ਆ, ਉਹਦੇ ਇੱਕ ਮੁੰਡਾ ਮੁੰਡਾ ਗਾ ਬਸ।
ਅੱਛਾ ਭੈਣ ਜੀ। ਅੱਛਾ।
ਹਾਂ, ਉਹ ਕਹਿੰਦੇ ਨੇ ਭਈ ਸਾਨੂੰ ਕੁੜੀ ਸਿਆਣੀ ਹੋਵੇ, ਕੰਮ ਵਾਲੀ ਹੋਵੇ। ਹੁਣ ਮੈਂ ਸੋਚਿਆ, ਮੈਂ ਕਿਹਾ ਆਪਾਂ ਕਿਉਂ ਨਾ ਗਗਨ ਦਾ ਕਰ ਦਈਏ, ਨਾਲੇ ਤੁਹਾਡੇ ਸਿਰੋਂ ਬੋਝ ਲੈ ਜੂਗਾ।
ਸਿਆਣੀ ਤਾਂ ਭੈਣ ਜੀ ਬਥੇਰੀ ਹੈ, ਦੇਖ ਸਾਰੇ ਪਾਸੇ ਵਧੀਆ, ਕੰਮ ਧੰਦਾ ਵਧੀਆ ਕਰਦੀ ਹੈ, ਅਕਲ ਵੀ ਬਥੇਰੀ ਹੈਗੀ। ਬਸ ਕੋਈ ਜਿਹੜਾ ਕੋਈ ਕਰਮਾਂ 'ਚ ਫਰਕ ਪੈ ਗਿਆ, ਉਹੀ ਪੈ ਗਿਆ।
ਮੈਨੂੰ ਵੀ ਹੁਣ ਆਈਆਂ, ਮੈਂ ਆਖਿਆ ਹੁਣ ਤੂੰ ਕਿੰਨਾ ਕੁ ਚਿਰ ਹੋਵਾਂਗੀ, ਦੇਖੀ ਜਾਵੇਂਗੀ। ਸੁੱਖ ਨਾਲ ਤੇਰੇ ਵੀ ਕੱਲ ਨੂੰ ਜਵਾਕ ਡਰ ਹੋ ਜਾਣਗੇ। ਮੈਂ ਆਪਦੇ ਘਰ ਬਾਰ ਦੀ ਹੋਵੇ, ਚੱਲ ਤੁਹਾਡੀ ਚਿੰਤਾ ਮੁੱਕ ਜੂ, ਮੇਰੀ ਵੀ ਚਿੰਤਾ ਮੁੱਕ ਜੂਗੀ।
ਚੱਲ ਕੋਈ ਨਹੀਂ ਭੈਣੇ, ਉਹਦੇ ਨਾਲ ਆਪਾਂ ਰਾਏ ਕਰ ਲਾਂਗੇ ਹੈ, ਜਿਵੇਂ ਕਹੂਗੀ। ਫੈਸਲਾ ਤੈਨੂੰ ਪਤਾ ਉਸੇ ਦੇ ਹੱਥ 'ਚ ਹੀ ਹੈ ਨਾ, ਜਿਵੇਂ ਉਹਨੇ ਕਰਨੀ ਹੈ ਉਸੇ ਤਰ੍ਹਾਂ ਹੀ ਕਰਨੀ ਹੈ।
ਉਹ ਤਾਂ ਹੈਗਾ ਗਾ। ਮੈਂ ਵੀ ਹੁਣ ਪਤਾ ਕੀ ਆ, ਜਵਾਕੜੀ ਨੂੰ ਮੈਂ ਵੀ ਪੁੱਛ ਨਹੀਂ ਸਕਦੀ ਗੀ, ਔਖਾ ਲੱਗਦਾ ਮੈਨੂੰ ਵੀ।
ਹੋਰ ਕੋਈ ਨਹੀਂ, ਪੁੱਛ ਲਾਂਗੇ ਆਪਾਂ, ਕੋਈ ਨਹੀਂ ਇਹ ਤਾਂ।
ਹੁਣ ਸਾਰੀ ਗੱਲ ਹੁਣ ਤੇਰੇ ਤੇ ਆ, ਪਰ ਤੇ ਹੁਣ ਆਏ ਆਗਾ ਤੇਰੇ ਨਾਲ ਤਾਂ ਮਾਮਾ ਵਾਂਗੂ ਪਿਆਰ ਆ ਉਹਦਾ। ਮੈਂ ਤਾਂ ਕਦੇ ਨਾ ਕਦਾਈ ਆਉਣੀ ਆ ਸਮਾਹੀ।
ਹਾਂ ਨਾ, ਪਿਆਰ ਤਾਂ ਬਹੁਤ ਕਰਦੀ ਹੈ ਮੇਰੇ ਨਾਲ, ਸਾਰੀ ਹਰ ਇੱਕ ਗੱਲ ਵਧੀਆ ਸਾਂਝੀ ਕਰਦੀ ਹੈ ਮੇਰੇ ਨਾਲ।
ਹਾਂ, ਤਰਸ ਆਉਂਦਾ ਸੌਂਗਾ ਜਵਾਕੜੀ ਦਾ ਗਾ।
ਹਾਂ, ਤਰਸ ਤਾਂ ਆਉਂਦੀ ਹੈ ਹੁਣ, ਉਹ ਬਸ ਆਪਦੇ ਬਾਈ ਦਾ ਟੈਨਸ਼ਨ ਵਾਲਾ ਕਰਦੀ ਹੈ।
ਫਿਰ ਉਹ ਹੁਣ ਤੁਹਾਡੇ ਚੌਵੀ ਘੰਟੇ ਲਵੇ ਰਹਿੰਦੀ ਹੈਗੀ।
ਹਾਂ, ਬਸ ਸਾਰਾ ਦਿਨ ਐਂ ਕਰੀ ਜਾਊਗੀ। ਮੈਂ ਕੋਈ ਨਹੀਂ, ਪਰਮਾਤਮਾ ਆਪੇ ਠੀਕ ਕਰ ਦਿੰਦਾ, ਕਈ ਤਾਂ ਰੱਬ ਸੁਣਦੀ ਹੁੰਦਾ ਭੈਣ ਜੀ।
ਕਹਿੰਦੀ ਸੀ ਅੱਜ ਤਾਂ ਪਰਸੋਂ ਮੈਨੂੰ ਫੋਨ ਕਰਿਆ, ਕਹਿੰਦੀ ਭੈਣੇ ਭਾਬੀ ਦਾ ਦੇਖੀ ਤੂੰ ਅੱਗੇ ਨਾਲੋਂ, ਕਹਿੰਦੀ ਚਿਹਰੇ ਦਾ ਫਰਕ ਪੈ ਗਿਆ, ਬਲਾਏ ਕਿਣ ਕਿਣ ਕਰੇ। ਮੈਂ ਆਖਿਆ ਕੋਈ ਨਾ ਗਗਨ, ਵੀ ਹਜੇ ਤਾਂ ਉਹਨੂੰ ਤੇਰਾ ਸਹਾਰਾ ਹੈਗਾ।
ਹਾਂ।
ਮੈਂ ਆਖਿਆ ਤੁਹਾਡਾ ਦੋਨਾਂ ਦਾ ਭੈਣਾਂ ਵਾਂਗੂ ਮਹਾ ਮੋਹ ਹੈਗਾ, ਭੈਣਾਂ ਵਾਂਗੂ ਟਾਈਮ ਲੰਘਦਾ ਤੁਹਾਡਾ। ਬਾਕੀ ਚੱਲ ਆਪਾਂ ਕਰਦੇ ਆਂ ਗੱਲ ਹੁਣ।
ਨਾ ਕੋਈ ਨਹੀਂ, ਹੁਣ ਮੈਂ ਤੇਰੇ ਵਾਸਤੇ ਘੁੱਟ ਚਾਹ ਦੀ ਕਰਕੇ ਲਿਆਵਾਂ?
ਚੱਲ ਲੈ ਆ ਕੁੱਟ ਕੁ ਕੁੱਟ ਕ ਬਣਾ ਲਿਆ, ਸਿਰ ਜਾ ਟਿਕ ਜੂ ਜੈ ਖਾਣੇ ਦਾ।
ਹੋਰ ਘੁੱਟ ਕੇ ਚਾਹ ਕਰਕੇ ਲਿਆਉਣੀ ਹੈਗੀ, ਹੋਰ ਸਿਰ ਟਿਕ ਜੂਗਾ, ਨਾਲੇ ਦੋ ਰੋਟੀਆਂ ਵੀ ਲਾ ਕੇ ਦੇ ਦੂੰਗੀ।
ਆਏ ਹਾਏ, ਕੀ ਕਰਾਂ, ਆ ਜਵਾਕੜੀ ਦਾ ਤਾਂ ਬਾਹਲਾ ਹੀ ਤਰਸ ਆਉਂਦਾ ਗਾ। ਚੰਦਰੀ ਨੇ ਉਦੋਂ ਤਾਂ ਫੈਸਲਾ ਲੈ ਲਿਆ, ਹੁਣ ਉਹ ਗੱਲ ਮੰਗੂ ਕਿ ਨਾ ਉੱਧਰ ਦੀ ਨਾ ਉੱਧਰ ਦੀ। ਕੀ ਉਮਰ ਆ ਉਹਦੀ ਨਿਆਣੀ ਦੀ, ਇਹਦੇ ਵਰਗੀਆਂ ਤਾਂ ਹਜੇ ਕੁਮਾਰੀਆਂ ਫਿਰਦੀਆਂ ਨੇ।
ਕਹਿੰਦੇ ਜਾਣਾ ਨੇ ਪਕੌੜੇ ਦੇਖ ਲੈ, ਚੂਰਾ ਪੂਰਾ ਹੀ ਦੇਤਾ ਇਕੱਠਾ ਕਰਕੇ। ਓਏ ਆ ਕੀ ਨਾ ਆ ਗਿਆ, ਉਹ ਕਹਿੰਦਾ ਇਹ ਵੀ ਨੀ ਟਿਕਣ ਦਿੰਦੇ। ਹੈਲੋ, ਹਾਂ ਸੌ ਖਾ ਵੀ। ਅੱਛਾ ਜੀ, ਆ ਗਿਆ ਬਸ ਮੈਂ ਮੈਂ ਤਾਂ ਅੱਡੇ ਤੇ ਹੀ ਖੜਾ, ਆ ਗਿਆ। ਆਈ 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 ਆਈ, ਆਈ। ਮਾਰੀ ਖੜਾ ਮੋਟਰਸਾਈਕਲ ਤਾਂ, ਕਿ ਸਾਈਕਲ ਲੈ ਕੇ ਚੱਲੀ ਹੈ।
ਲੈ ਮਿੰਟਾਂ 'ਚ ਹੀ ਖੜਾ ਹੋ ਗਿਆ ਹੁਣ ਤਾਂ, ਪਤਾ ਨਹੀਂ ਕਿਹੜੀ ਮੇਮ ਦਾ ਫੋਨ ਆ ਗਿਆ ਹੈ। ਨਹੀਂ ਬੜਾ ਕਿਵੇਂ ਜਾਂਦਾ ਛੋਟਿਆ, ਊਂ ਕਹੂਗਾ ਮੈਥੋਂ ਉੱਠਿਆ ਨਹੀਂ ਜਾਂਦਾ। ਹੁਣ ਤਾਂ ਬਿੰਦ 'ਚ ਵਗ ਗਿਆ। ਨੀ ਚੌਰਾ ਮੈਨੂੰ ਤਾਂ ਹਰ ਟਾਈਮ ਗਾਲਾਂ ਦਿੰਦਾ ਰਹਿੰਦਾ, ਹੁਣ ਦੇਖ ਕਿਵੇਂ ਭੱਜਿਆ, ਹੁਣ ਤਾਂ ਡਾਕ ਗੱਡੀ ਵਾਂਗੂ ਜਾਂਦਾ ਇਹ। ਦੇਖਾਂ ਨਾ ਇਹਨੂੰ ਭਲਾ ਮੈਂ ਖੜੀ ਹੋ ਕੇ ਕਿਹੜੇ ਪਾਸੇ ਲੰਘ ਗਿਆ। ਲੰਘ ਗਿਆ ਉਹ ਤਾਂ, ਪਤਾ ਨਹੀਂ ਸਾਈਕਲ ਤੇ ਗਿਆ ਜਾਏ ਵੱਡਾ, ਨਹੀਂ ਮੋਟਰਸਾਈਕਲ ਤਾਂ ਜਾਣਦਾ ਨਹੀਂ, ਸਾਈਕਲ ਤੇ ਹੀ ਗਿਆ ਹੋਣਾ। ਦੇਖ ਕੇ ਆਉਣੀ ਆ ਮੈਂ।
ਕਿੱਥੇ ਰਹਿ ਗਿਆ? ਪਤਾ ਨਹੀਂ ਬੁਲਟ ਤੇ ਆਊਗਾ, ਪਤਾ ਨਹੀਂ ਗੱਡੀ ਤੇ ਆਉਣ ਵਾਲਾ ਹੋਣਾ ਹੈ।
ਉਹ ਗਹੀਂ ਲੰਘ ਗਿਆ ਸੀ, ਓਏ ਹੋਏ ਹੋਏ ਹੋਏ।
ਲੈ
ਗਹੀਂ ਨਾ ਆਈ ਆਈ, ਗਹੀਂ ਲੰਘ ਗਿਆ ਸੀ ਮੈਂ ਤਾਂ।
ਇਹ ਕੀ ਜੀਜੇ?
ਹਾਂ।
ਨਾ ਤੈਨੂੰ ਘਰੇ ਗੱਡੀ ਨਹੀਂ ਖੜੀ ਸੀ?
ਓਏ ਇਹ ਤਾਂ ਜਹਾਜ਼ ਵਰਗਾ ਬਣੀ ਆ ਗੱਡੀ ਦੀ।
ਫਿਰ ਇਹਦੀ ਟਿਕਟ ਬੁੱਕ ਕਰਾਉਣ ਲਈ ਪਹਿਲਾਂ ਹੀ ਮੈਨੂੰ ਫੋਨ ਮਾਰ ਦਿੰਦਾ।
ਹਾਂ, ਬੈਠ, ਗੱਡੀਆਂ ਗੁੱਡੀਆਂ ਕਿਹੜੀ ਸਰਕਾਰੀਆਂ ਦੀਆਂ। ਤੂੰ ਦੇਖ ਬਹਿ ਕੇ ਸਾਈਕਲ, ਬੈਠੀ ਵੇ ਗੱਲ ਸਾਈਕਲ ਤੇ।
ਹਾਂ ਹਾਂ, ਬਹੁਤਾ ਬੈਠੀ ਆ ਨਿੱਕੇ ਹੁੰਦਿਆਂ ਮੈਂ।
ਤੂੰ ਫਿਰ ਅੱਜ ਬੈਠ ਮੇਰੇ ਬੰਬੂ ਕਰਦੇ, ਦੇਖੀ ਨਜ਼ਾਰੇ ਆਉਂਦੇ।
ਆਹੋ, ਤੂੰ ਆਪਦਾ ਤਾਂ ਜਲੂਸ ਕਢਾਉਣਾ ਹੀ ਆ, ਮੇਰਾ ਵੀ ਕਢਾਏਗਾ। ਆ ਝੋਲਾ ਟੰਗ ਲਾ ਫਿਰ ਇਹਦੇ ਨਾਲ, ਆਪਦੇ ਬੰਬੂ ਕਰਤੇ ਝੋਲਾ ਰੱਖ ਲਾ।
ਓਏ ਜਲੂਸ ਕਾਹਦਾ, ਓਏ ਤੂੰ ਤਾਂ ਟੰਗ ਲਿਆ। ਬਹਿ ਜਾ ਬਹਿ ਜਾ।
ਵੇ ਤੂੰ ਮੇਰਾ ਜਲੂਸ ਨਾ ਕਢਾ ਦੀ ਜੀਜੇ।
ਓਏ ਨਹੀਂ,
ਬੇ ਬੇ ਡੇਗਣਾ ਦੀ ਮੈਨੂੰ ਤੇਰਾ ਤ- ਤੂੰ ਤਾਂ ਪੀਤੀ ਚਾਹ, ਮੈਂ ਤਾਂ ਸੋਫੀ ਆ, ਮੈਨੂੰ ਨਾ ਡੇਗਦੀ।
ਨਹੀਂ, ਬਹਿ ਬਹਿ ਬਹਿ। ਓਏ ਨਹੀਂ ਦੇਖਦਾ ਸਾਲੀਏ, ਤੈਨੂੰ ਦੇਖਤਾ ਫਿਰ ਮੇਰੇ ਪੱਲੇ ਕੀ ਰਹਿ ਗਈ?
ਲੈ।
ਹਾਂ ਜਾ ਹਾਂ ਜਾ, ਤੂੰ ਥੱਲੇ ਉਤਰ ਮਾਰ।
ਉਹ ਖੜ ਜਾ ਬੇ ਜਾ ਜੀਜੇ, ਮੈਨੂੰ ਡੇਗਣਾ ਦੇਈਂ ਤੂੰ।
ਓਏ ਮੈਨੂੰ ਤਾਂ ਤਾਂ ਜਾਣ ਦੇ, ਨਹੀਂ ਦੇਖਦਾ।
ਲੈ ਲੈ, ਤੈਨੂੰ ਤਾਂ ਆਪਦੀ ਸੁਰਤ ਹੈ ਨਹੀਂ, ਤੂੰ ਤਾਂ ਆਪ ਡਿੱਗੀ ਜਾਣਾ।
ਆਏ ਆਏ ਆਏ, ਐਵੇਂ ਡਿੱਗੀ ਆ ਨਾ ਤੂੰ, ਮ- ਬਹਿ ਜਾ।
ਲੈ, ਜਲੂਸ ਨਾ ਕਢਾ ਦੀ ਮੇਰਾ।
ਆਏ ਬਹਿ ਜਾ ਬਹਿ ਜਾ।
ਬਹਿ ਗਈ।
ਉਹ ਜਮੀ ਫੁੱਲਾਂ ਵਰਗਾ ਭਾਰ, ਓਏ ਹੌਲੀ ਜਮੀ ਨੀ ਭਾਰ ਆਈ ਆਏ। ਹਾਏ ਹਾਏ ਹਾਏ, ਨਹੀਂ ਦੇਖਦਾ, ਬਹਿ ਜਾ ਪੁਰਜਾ।
ਹਾਏ ਹਾਏ, ਡੇਗਦਾ ਮੈਨੂੰ ਨਹੀਂ, ਹਾਏ ਡੇਗਦਾ। ਤੂੰ ਮੈਨੂੰ ਸਹੀ ਸਲਾਮਤ ਘਰੇ ਲੈ ਜਾਏਗਾ ਕਿ ਨਹੀਂ?
ਹੈਂ। ਆ ਜਾ, ਮੈਂ ਲਿਆਉਣਾ ਤੇਰੀ ਭੈਣ ਨੂੰ। ਬਹਿ ਜਾ, ਜੀਜੇ ਦੇ ਲੱਕ ਨੂੰ ਹੱਥ ਪਾ ਕੇ ਬਹਿ ਜਾ।
ਬੇ ਡੇਗੇਗਾ ਤੂੰ ਮੈਨੂੰ ਧਿਆਨ ਨਾਲ।
ਉਹ ਜਿਵੇਂ ਮੋਟਰਸਾਈਕਲ ਤੇ ਨਹੀਂ ਬਹਿੰਦੇ ਹੁੰਦੇ ਹੱਥੀਆਂ ਪਾ ਕੇ, ਉਵੇਂ ਬਹਿ ਜਾ।
ਬੇ ਤੂੰ ਮੇਰਾ ਹੱਡ ਪੈਰ ਨਾ ਤੜਵਾ ਦੀ, ਮੇਰਾ ਤਾਂ ਔਖਾ ਹੋ ਜੂ ਘਰੇ।
ਆਏ ਆਏ ਆਏ। ਉਹ ਨਾ ਉੱਤਰ ਜਾ ਹੁਣ, ਉੱਤਰ ਜਾ। ਉਹ ਸੱਚ ਐਂ ਦੱਸ, ਮੇਰਾ ਸਾਡੂ ਠੀਕ ਆ?
ਬੇ ਮਰਨਿਆ, ਮੈਂ ਤਾਂ ਵਿਆਹੀ ਹੋਈ ਨਹੀਂ, ਘੱਟ ਡੱਫ ਲਿਆ ਕਰ।
ਓਏ ਮੈਂ ਤਾਂ ਊਂ ਪੁੱਛਦਾ ਸੀ, ਬਣੂਗਾ ਤਾਂ ਹੈਗਾ ਕੋਈ ਤਾਂ ਖਸਮ ਆਊਗਾ ਹੀ।
ਬਣੂਗਾ, ਹਜੇ ਬਣਿਆ ਤਾਂ ਨਹੀਂ।
ਕੋਈ ਨਾ ਫਿਰ, ਕੋਈ ਨਾ, ਮੈਂ ਤਾਂ ਊਂ ਪੁੱਛਦਾ ਸੀ।
ਲਾਉਣੀ ਆ ਸ਼ਿਕਾਇਤ ਤੇਰੀ ਭੈਣ ਨੂੰ, ਕਹਿੰਨੀ ਆ ਜੀਜੇ ਨੂੰ ਘੱਟ ਦਾਰੂ ਡਫਾਇਆ ਕਰੋ, ਸਾਰਾ ਦਿਨ ਡੱਫ ਕੇ ਬੈਠਾ ਰਹਿੰਦਾ ਡੱਕਿਆ ਹੋਇਆ।
ਨਾ ਜੀਜੇ ਜੀਜੇ ਨੇ ਕਿਹੜਾ ਤੇਰੀ ਚੁੰਡੀਆਂ ਵੱਢ ਲੀਆਂ? ਸ਼ਿਕਾਇਤਾਂ ਨਾਮੀ ਨਾਲ ਤਾਂ ਤੈਨੂੰ ਫੁੱਲਾਂ ਵਾਂਗੂ ਲਿਆਇਆ।
ਹਾਂ ਹਾਂ, ਜੇ ਅੰਦਰ ਵਾਲੀ ਨੂੰ ਪਤਾ ਲੱਗ ਗਿਆ ਨਾ ਤੂੰ ਮੈਨੂੰ ਐ ਕਹਿਣਾ, ਤੈਨੂੰ ਦੱਸੂ ਉਹ।
ਹਾਂ, ਜਿਵੇਂ ਜਿਵੇਂ ਹਾਂ, ਜਿਵੇਂ ਜੀਜੇ ਵਾਲੀ ਕਰ ਦਿੰਦਾ ਨਾ, ਫਿਰ ਦੇਖਦੀ ਤੂੰ ਲਾਈ ਜਾਂਦੀ ਸ਼ਿਕਾਇਤਾਂ।
ਕਿ ਡੱਕਣਾ ਨਾ ਹੋਵੇ ਤਾਂ। ਹੁਣ ਆ ਜਾ, ਚੱਕ ਲੈ ਇਹਨੂੰ।
ਉਹ ਬਾਹਰ ਖੋਲ ਦੇ, ਬਾਹਰ ਤਾਂ ਖੋ।
ਮੈਂ ਖੋਲਾ ਬਾਹਰ, ਇੱਥੇ ਰੱਖ ਦੇ ਇਹਨੂੰ, ਕੋਈ ਨਹੀਂ ਤੇਰਾ ਬੰਬੂ ਕਾਰਡ ਚੱਕਦਾਗਾ।
ਆਏ ਆਏ ਆਏ।
ਜੇ ਜਿਹੇ ਜੇ ਤੇਰੇ ਲੱਛਣ ਆ ਨਾ, ਮੈਂ ਤਾਂ ਵਿਆਹ ਹੀ ਨਾ ਕਰਾਵਾਂ ਗਾਂਹ ਜਾ ਕੇ।
ਨਹੀਂ ਤੂੰ ਮੇਰੇ ਨਾਲ ਹੀ ਕਰਾ ਲਾ।
ਹਾਂ ਹਾਂ, ਤੇਰੇ ਨਾਲ ਕਰਾ ਲਾ।
ਹਾਂ, ਆ ਜਾ ਆ ਜਾ ਆ ਜਾ ਆ ਜਾ।
ਚੱਲ ਅੰਦਰ ਚੱਲ, ਤੇਰੀ ਤੇ ਮੈਂ ਪਰਾਂ ਹੋ ਜਾ ਨਾਲੇ ਮੇਰੇ ਤੋਂ।
ਆਏ ਹਾਏ ਹਾਏ, ਆ ਜਾ ਆ ਜਾ।
ਹੁਣ ਆ ਵੇਖ, ਇਹ ਜੇ ਲੈ ਕੇ ਨਹੀਂ ਆਣਾ ਸੀ, ਖੜਵਾਇਆ ਕਾਹਤੋਂ ਸੀ?
ਨਹੀਂ, ਇਹ ਤਾਂ ਉਦੋਂ ਹੈ ਹੀ ਨਹੀਂ ਸੀ ਘਰੇ, ਇਹ ਤਾਂ ਹੁਣ ਆਇਆ ਆਪਣੇ ਉਹ ਦੂਜੇ ਗੈਲੇ ਕੇ ਕੈਲੇ ਦਾ ਇਹ ਤਾਂ।
ਊਂ ਮੇਰੇ ਹੱਡੀਆਂ ਸਾਰੇ ਰਾਹ ਚ ਤੜਵਾਤੀਆਂ ਸਾਈਕਲ ਤੇ।
ਆ ਜਾ
ਦੇਖੀ ਕਿਹ ਆਇਆ, ਡੱਕਿਆ ਰਹਿੰਦਾ ਸਾਰੀ ਦਿਹਾੜੀ।
ਭਗਵਾਨ, ਆ ਤੇਰੀ ਬੇਬੇ, ਉਹ ਸੱਚ ਤੇਰੀ ਭੈਣ ਆ ਗਈ।
ਜਾਏ ਖਣੇ ਦਿਆਂ ਨੇ ਤੜਕੇ ਦੱਸੀ ਨਹੀਂ ਨੀ ਕੰਜਰ ਨੇ ਵੀ ਤੇਰੀ ਭੈਣ ਆਊਗੀ। ਨਹੀਂ ਨਾ ਨਹੀਂ ਭੈਣੇ, ਠੀਕ ਹੈ ਭੈਣੇ।
ਹੋਰ ਭੈਣੇ ਠੀਕ ਹੈ?
ਹੋਰ ਨਹੀਂ, ਮੇਰੀ ਛੋਟੀ ਭੈਣ ਨੂੰ ਮੈਂ ਤਾਂ ਡਿੱਕੀ ਜਾਂਦੀ ਸੀ। ਇਹਨੇ ਚੌਰੇ ਨੇ ਤੈਨੂੰ ਰਾਹ 'ਚ ਕੁਛ ਤਾਂ ਨਹੀਂ ਕਿਹਾ?
ਕੁਛ ਨਹੀਂ ਕਿਹਾ ਭੈਣੇ। ਤੈਨੂੰ ਪਤਾ ਆ ਗੱਡੀ ਕਿਵੇਂ ਵਾਸਤੇ ਖੜਾਈ ਸੀ ਬਾਹਰ, ਮੋਟਰਸਾਈਕਲ ਕਿਵੇਂ ਵਾਸਤੇ ਖੜਾਇਆ ਸੀ?
ਨਹੀਂ, ਮੈਨੂੰ ਤਾਂ ਭੁੰਨਣਾ ਦੱਸ ਕੀ ਨਹੀਂ ਗਿਆ ਇਹ ਵੀ ਤੇਰੀ ਭੈਣ ਆਊਗੀ ਅੱਜ। ਆਲਾ ਮੈਂ ਤਾਂ ਦੇਖ ਲਿਆ ਤੀ ਆ ਕਿ ਤੇਰੀ ਬੇਬੇ ਆ ਗਈ।
ਓਏ ਆ ਜਾ, ਓਏ ਆ ਜਾ ਪੁਰਜਿਆ ਪਟੋਲਿਆਂ, ਬਹਿ ਜਾ ਕੁਰਸੀ ਤੇ।
ਦੇਖ ਲੈ।
ਦੇਖ ਭੈਣੇ ਕਿਵੇਂ ਬੋਲਦਾ ਆ।
ਆ ਜਾ
ਨਹੀਂ ਪੁੱਛਣਾ, ਇਹਨੇ ਤਾਂ ਮੈਨੂੰ ਤਪਾ ਰੱਖਿਆ ਛੋਟੀਏ, ਜਮੀ ਔਖਾ, ਇੰਨਾ ਔਖਾ ਕਰਦਾ ਜਿੰਨਾ ਵੀ ਕਹੇ ਦੇ।
ਆ ਜਾ, ਮੈਂ ਵੀ ਬਹਿ ਜਾ, ਆਪਾਂ ਗੱਲਾਂ ਕਰਦੇ ਆਂ ਚਾਰ।
ਇਹਦਾ ਹਾਲ ਦੇਖ ਕੇ ਨਾ, ਜਿਵੇਂ ਇਹਦਾ ਹਾਲ ਆ, ਮੈਂ ਤਾਂ
ਹੂੰ।
ਆਏ ਆਏ,
ਵਿਆਹ ਹੀ ਨਹੀਂ ਕਰਾਉਣਾਗਾ। ਆ ਲਾ ਦੇ ਵੇ ਭੌਰਿਆ, ਲਾ ਦੇ ਇਹਨੂੰ।
ਓਏ ਲਾ ਤਾ ਇਹ ਚ ਦੱਸ ਕੀ ਬੇਰ ਨੇ ਵੀ ਮੈਂ ਖਾ ਜੂੰ।
ਬੇ ਲਾ ਦੇ ਇਹਨੂੰ ਚੌਰਿਆ, ਬੇ ਹੁਣ ਤਾਂ ਇਹਦੀ ਸੰਗ ਮੰਨ ਲੈ ਆਪਦੀ ਸਾਲੀ ਦੀ। ਚੱਲ ਮੈਨੂੰ ਤਾਂ ਜਿਹਾ ਜਿਹਾ ਕੁਛ ਕਹੀ ਜਾਣਾ ਕਹੀ ਜਾਣਾ। ਬਹਿ ਜਾ ਭੈਣੇ, ਤੂੰ ਬਹਿ ਜਾ, ਅੱਖਾਂ ਖੋਲ ਲੈ।
ਹੋਰ
ਹੂੰ।
ਇਹਨੂੰ ਪੀਣ ਹੀ ਕਾਹਤੋਂ ਦਿੰਦੇ ਹੋ ਤੁਸੀਂ?
ਮੈਂ ਚਾਹ ਲਿਆਉਣੀ ਆ ਹੁਣ।
ਸਾਲੀ ਨੂੰ ਅੱਜ ਬੇਰ ਖਵਾਈਏ, ਖਾਣੀਏ ਖਾਣ ਯਾਰ ਵਾਲੇ ਮੇਰੇ ਕੀ ਆ, ਬੇਰ ਖਵਾ ਕੇ ਕੰਮ ਬਣੀ ਜਾਵੇ। ਬਸ ਫਿਰ ਬਹੁਤ ਨੇ, ਬਹੁਤ ਨੇ। ਆਏ, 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 ਆਏ।
ਹਾਏ ਵੇ ਢਹਿ ਜਾਣੇ ਦਿਆ, ਤੂੰ ਸੀਗਾ ਡਰਾ ਕੇ ਰੱਖਦਾ ਮੈਨੂੰ।
ਓਏ ਮੈਂ ਤੇ ਮੈਂ ਤਾਂ ਐਂ ਕਹਿੰਦਾ ਯਾਰ ਤੇਰੇ ਖਾਤਰ ਬੇਰ ਲੈ ਆਇਆ ਕਿੰਨੇ ਸੋਹਣੇ ਵੀ ਬੇਰ ਖਾ ਲਾ।
ਬੇਰ ਤਾਂ ਖਾ ਲੈਨੀ ਆ, ਉਹ ਤਾਂ ਠੀਕ ਆ, ਡਰਾਉਣਾ ਕਾਹਤੋਂ ਆ? ਬਾਜ ਮਾਰ ਕੇ ਵੀ ਠਾ ਸਕਦਾ ਸੀ।
ਉਹ ਡਰਾਉਣ ਨੂੰ ਕਿਹੜਾ ਮੈਂ ਤੇਰੇ ਡਾਂਗ ਮਾਰੂੰ, ਤੂੰ ਤਾਂ ਹਾਂ ਹੱਥ ਹੀ ਲਾਇਆ ਮਾੜਾ ਜਾ ਵੀ ਉੱਠ ਖੜ।
ਹੱਥ ਹੀ ਲੈ, ਡਰਾਤਾ ਸੀ ਤੂੰ ਮੈਨੂੰ, ਹੱਥ ਕਾਹਨੂੰ ਲੈ
ਹਾਂ ਹੇ ਮੈਂ ਤਾਂ ਅੱਜ ਦੇਖਿਆ ਨਹੀਂ ਦੇਖਿਆ ਦੇਖਿਆ ਤੇਰੇ ਹੱਥ ਹੈ ਕਿੰਨੇ ਸੋਹਣੇ ਨੇ।
ਵੇ ਤੂੰ ਮੇਰੇ ਛਿੱਤਰ ਪਵਾ ਦੇਂਗਾ। ਆਈਓ ਤੇਰੀ ਗੱਲਾਂ ਕਰਕੇ ਨਾ ਤੂੰ ਉਹ ਤੋਂ ਛਿੱਤਰ ਖਾਨਾ ਹੈ ਭੈਣ ਤੋਂ।
ਓਏ ਉਹ ਤਾਂ ਸੜੇ ਗੁਲਗੁਲੇ ਵਰਗੀ ਆ। ਮੈਂ ਤਾਂ ਗੱਲ ਸੁਣ ਲੈ,
ਜੇ ਉਹਨੇ ਸੁਣ ਲਿਆ ਨਾ ਤੇਰਾ ਜਲੂਸ ਕੱਢੂ।
ਗੱਲ ਸੁਣ ਲੈ ਇੱਕ, ਆਪਾਂ ਦੋ ਗੱਲਾਂ ਪਿਆਰ ਦੀਆਂ ਕਰੀਏ। ਮੈਂ ਤੈਨੂੰ ਗੱਲ ਸੁਣਾਉਣਾ ਵੀ ਦੇਖਿਆ ਪੂਰੇ ਦੋ ਢਾਈ ਕਿੱਲੇ ਤਾਂ ਮਾਹਣ ਦੇ ਨੇ ਮੇਰੇ ਕੋਲ, ਬੇਰੀਆਂ ਆਪਣੇ ਖੇਤ 'ਚ, ਅਮਰੂਦ ਆਪਣੇ ਖੇਤ 'ਚ, ਸੰਗਤਰੇ ਆਪਣੇ ਖੇਤ, ਸਾਰੇ ਬੂਟੇ ਲਵਾਏ ਨੇ ਮੈਂ।
ਤੇ ਫੇਰ ਮੈਂ ਕੀ ਕਰਾਂ ਫਿਰ?
ਤੇਰੀ ਭੈਣ ਹਜੇ ਮੈਨੂੰ ਪੁੱਠਾ ਬੋਲਦੀ ਆ। ਤੇਰੇ ਤੇਰੇ ਪਿਓ ਨੇ ਨਾ, ਤੇਰੇ ਪਿਓ ਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ।
ਕੀ ਧੋਖਾ ਕੀਤਾ? ਐਡੀ ਸੋਹਣੀ ਕੁੜੀ ਦੇਤੀ ਸਾਡੀ, ਭੈਣ ਦੇਤੀ, ਹੋਰ ਤੈਨੂੰ ਕੀ ਚਾਹੀਦਾ? ਕੀ ਦੇ ਦਈਏ?
ਮੈਨੂੰ ਤਾਂ ਚੜੇਲ ਦਿੱਤੀ ਆ, ਸੋਹਣੀ ਤਾਂ ਤੂੰ ਤੀ, ਤੂੰ ਘਰੇ ਰੱਖ ਲਈ ਉਹਨੇ, ਤੈਨੂੰ ਦੇ ਦਿੰਦਾ।
ਸਾਰਾ ਦਿਨ ਟੰਨ ਬੱਟਾ ਬਣਿਆ ਰਹਿਣਾ ਤੂੰ ਤਾਂ। ਆਹੋ ਮੈਨੂੰ ਦੇ ਦਿੰਦਾ, ਫੁੱਲਾਂ ਵਰਗੀ ਕੁੜੀ ਦੇਤੀ, ਹੋਰ ਤੈਨੂੰ ਕੀ ਚਾਹੀਦਾ ਆ? ਤੇਰੇ ਆਪਦੇ ਲੱਛਣ ਮਾੜੇ ਆ।
ਤੂੰ ਗੱਲ ਸੁਣ, ਗੱਲ ਸੁਣ, ਹੁਣ ਤੇਰੀ ਭੈਣ ਨਾਲ ਕਰਕੇ ਗੱਲਬਾਤ ਤੂੰ ਮੈਂ ਸਮਝ ਗਈ, ਸਮਝ ਗਈ ਮੇਰੀ ਗੱਲ?
ਵੇ ਕੀ ਮਤਲਬ ਤੇਰਾ? ਨਾ ਨਾ ਮੈਂ ਨਹੀਂ ਸਮਝੀ, ਕੀ ਮਤਲਬ?
ਓਹੋ
ਕੀ ਗੱਲ ਕਰਕੇ ਉਹਦੇ ਨਾਲ?
ਆ ਕਿ ਮੈਂ ਇੰਨੀ ਪੜ੍ਹਾਈ ਕਰੀ, ਤੇਰੀ ਤਾਂ ਪੜ੍ਹਾਈ ਕਰੀ ਖੂ। ਗੱਲ ਸੁਣ, ਮੈਂ ਕਹਿੰਦਾ ਵੀ ਤੈਨੂੰ ਮੈਂ ਫੁੱਲਾਂ ਵਾਂਗੂ ਰੱਖੂੰਗਾ, ਤੂੰ ਤੇ
ਤੂੰ ਮੈਨੂੰ ਨਾ ਮਰਵਾ ਦੀ, ਇਹੀ ਗੱਲਾਂ ਕਰਕੇ ਨਾ ਤੂੰ ਛਿੱਤਰ ਖਾਨਾ ਉਹ ਤੋਂ।
ਬਸ ਤੇਰੀ ਭੈਣ ਨੂੰ ਕਹਿ ਵੀ ਭੈਣੇ ਮੇਰਾ ਤਾਂ ਜੀਅ ਨਹੀਂ ਲੱਗਦਾ ਤੇਰੇ ਬਿਨਾਂ, ਮੈਂ ਤਾਂ ਇੱਥੇ ਹੀ ਰਹੂੰ, ਆਪਾਂ ਤਾਂ ਇਕੱਠੇ ਰਹਾਂਗੇ।
ਐ ਕਿਵੇਂ ਨਹੀਂ? ਮੇਰਾ ਘਰ ਆ, ਮੈਂ ਤਾਂ ਆਪਦੇ ਘਰੇ ਜਾਊਂਗੀ।
ਆ ਵੀ ਤੇਰਾ ਘਰ ਆ,
ਇਹ ਤਾਂ ਤੁਹਾਡਾ ਘਰ ਆ ਦੋਨਾਂ ਦਾ, ਮੈਂ ਤਾਂ ਪੁਰਾਣੀ ਆ, ਇੱਕ ਦੋ ਦਿਨ ਨਹੀਂ ਹੈਗੀਆਂ, ਚੱਲ ਜੂੰਗੀ ਫਿਰ।
ਉਹ ਪ੍ਰਾਹੁਣੀ ਆ, ਮੈਂ ਪ੍ਰਾਹੁਣਾ ਬਣ ਜੂ, ਦੋਨਾਂ ਦਾ ਟਾਈਮ ਪਾਸ ਹੋ ਜੂ।
ਤੇ ਉਹ ਪ੍ਰਾਹੁਣੀ ਮਾਰ ਦੂਗੀ ਤੈਨੂੰ, ਉਹ ਤੋਂ ਡਰ ਲਾ।
ਕੋਈ ਨਾ ਉਹ ਵੀ ਪ੍ਰਾਹੁਣੀ ਬਣੀ ਰਹੂ। ਤੂੰ ਤੂੰ ਗੱਲ ਸੁਣ, ਤੂੰ ਕਹਿ ਕੇ ਤਾਂ ਦੇਖ, ਜਦੋਂ ਮੀਆਂ ਬੀਬੀ ਰਾਜੀ ਕੀ ਕਰੂ ਕਾਜੀ, ਜਦੋਂ ਮੈਂ ਵੀ ਕਹਿਤਾ ਤਾਂ ਵੀ ਫਿਰ ਕੀ ਕਰ ਲੂ, ਗੱਲ ਬਣ ਜੂ।
ਤੂੰ ਮੇਰੇ ਹੋਰ ਪਵਾ ਦੇਂਗਾ।
ਤੈਨੂੰ ਰੋਜ਼ ਬੇਰ, ਗੱਲ ਸੁਣ, ਬਾਗ ਬਣਾ ਦੂੰ ਤੇਰੇ ਖਾਤਰ ਉੱਥੇ ਮੈਂ, ਜੋ ਮਰਜ਼ੀ ਖਾਈਂ।
ਉਹੀ ਬਾਗ ਚ ਉਹਨੂੰ ਵਿਚਾਰੀ ਨੂੰ ਲੈ ਗਿਆ ਕਰ, ਉਹਨੂੰ ਖਵਾ ਲਿਆਂਦਾ ਕਰ।
ਉਹ ਤਾਂ ਹਲਕੇ ਕੁੱਤੇ ਵਾਂਗੂ ਤਾਂ ਪੈਂਦੀ ਆ ਮੇਰੇ ਕਹਿੰਦੀ।
ਉਹ ਤੇਰੇ ਲੱਛਣਾਂ ਤੇ ਪੈਂਦੀ ਆ ਤੈਨੂੰ, ਉਹਦਾ ਦਿਮਾਗ ਨਹੀਂ ਫਿਰਿਆ, ਸਾਰੀ ਦਿਹਾੜੀ ਵਿਚਾਰੀ ਕੰਮ ਕਰਦੀ ਆ।
ਤੂੰ ਮੈਨੂੰ ਕਿੰਨਾ ਪਿਆਰ ਨਾਲ ਬੋਲਦੀ ਆ, ਤੈਂ ਮੇਰੇ ਕੀ ਲੱਛਣ ਦੇਖ ਲਏ।
ਆ ਡੱਕਿਆ ਤਾਂ ਰਹਿਣਾ ਆ, ਦਾਰੂ ਤਾਂ ਛੱਡ ਦੇ ਤੂੰ।
ਤੂੰ ਕਰਨਾ ਗੱਲ ਸੁਣ, ਮੈਂ ਹੁਣ ਤਾਂ ਇੰਨੇ ਬੇਰ ਬੂਰ ਖਵਾਤੇ, ਇਹ ਤੋਂ ਬਾਅਦ ਨਹੀਂ ਪੀਂਦਾ। ਤੂੰ ਮੇਰੇ ਨਾਲ ਵਿਆਹ ਕਰਾ ਲਾ, ਕਦੇ ਨਹੀਂ ਪੀਂਦਾ ਜ਼ਿੰਦਗੀ 'ਚ, ਬਸ ਅੱਜ ਅੱਜ ਪੀਊਂ।
ਇਹ ਕਿਹੜੀ ਗੱਲਾਂ ਚ ਗੱਲ, ਤੂੰ ਦਾਰੂ ਛੱਡ ਦੇ, ਤੇਰਾ ਵਧੀਆ ਘਰ ਬਣ ਜੂ ਉਹਦੇ ਨਾਲ।
ਲੈ ਮੈਂ ਸਹੁੰ ਖਵਾ ਲਾ, ਮੁੜ ਕੇ ਨਹੀਂ ਪੀਂਦਾ। ਚੱਲ ਮੈਨੂੰ ਐਂ ਕਰ, ਸੌ ਰੁਪਈਆ ਦੇ, ਮੁੜ ਕੇ ਨਹੀਂ ਪੀਂਦਾ, ਅੱਜ ਅੱਜ ਪੀਊਂ। ਐ ਮੱਥਾ ਫੜ ਕੇ ਬਹਿ ਗਈ। ਸਹੁੰ ਮਹਾਰਾਜ ਦੀ, ਅੱਜ ਤੋਂ ਬਾਅਦ ਕਦੇ ਨਹੀਂ ਪੀਂਦਾ। ਤੂੰ ਇੱਕ ਵਾਰੀ ਹਾਂ ਕਰ ਦੇ ਤੇ ਮੈਂ ਮੁੜ ਕੇ ਨਹੀਂ ਜ਼ਿੰਦਗੀ 'ਚ ਪੀਂਦਾ, ਅੱਜ ਅੱਜ ਪੀਊਂ। ਸੌ ਰੁਪਈਆ ਦੇ ਦੇ, ਮੋੜ ਦੂੰ ਮੈਂ ਤੇਰਾ, ਧਾਰਾ ਦੇ ਦੇ। ਲਿਆ ਹਾਂ
ਹੈ ਨਹੀਂ ਮੇਰੇ ਕੋਲ।
ਲੈ।
ਕਾਲੇ, ਉਹ ਕਾਲੇ,
ਓਏ ਹਾਂ ਬਾਈ, ਆ ਜਾ, ਆ ਕਰੀਆਂ, ਆ ਜਾ ਆ ਜਾ ਆ ਜਾ, ਬਹਿ ਜਾ ਇੱਥੇ ਬਹਿ ਜਾ।
ਘਰੇ ਐ? ਇਸੇ ਕੰਮ ਤੇ ਹੀ ਲੱਗਿਆ ਰਿਹਾ ਪਤੰਦਰਾ ਸਾਰਾ ਦਿਨ। ਚੱਲ ਮੈਂ ਤਾਂ ਯਾਰ ਉਰੇ ਬਹਿ ਜਾਣਾ।
ਓਏ ਇਹਦਾ ਹੱਥਾਂ ਦਾ ਪ੍ਰੋਗਰਾਮ ਜਿਹਾ ਕਰਦੇ ਸੀ।
ਆਹੋ, ਇਹਦੇ ਬਿਨਾਂ ਕਿਹੜਾ ਤੈਨੂੰ ਸਰਦਾ ਹੈ।
ਉਹ ਮੈਂ ਤਾਂ ਤੈਨੂੰ ਐਂ ਪੁੱਛਦਾ, ਇੱਕ ਰਹਿਣ ਦੇ ਕੇ ਜਾ
ਹੂੰ ਰਹਿਆ ਤਾਂ ਭਾਵੇਂ ਵੀਹ ਲੈ ਲੈ, ਪਰ ਚੱਜ ਦੀ ਰਹਿ ਹੋਵੇ।
ਬਈ, ਮੈਨੂੰ ਤਾਂ ਸਾਕ ਕਰਾ।
ਸਾਕ ਯਾਰ ਹੁਣ ਤੈਨੂੰ ਕਿਹਦਾ ਕਰਾ ਦਈਏ?
ਮੇਰੀ ਸਾਲੀ ਦਾ।
ਤੂੰ ਤਾਂ ਬਾਈ ਬਸ਼ਰਮ ਹੋ ਰਿਹਾ।
ਉਹ ਯਾਰ ਮੇਰੇ ਪਸੰਦ ਆ ਮੇਰੀ ਸਾਲੀ।
ਪਸੰਦ ਤਾਂ ਸਾਲੀਆਂ ਸਾਰਿਆਂ ਦੇ ਹੁੰਦੀਆਂ ਨੇ, ਮੇਰੀ ਸਾਲੀ ਮੇਰੇ ਵੀ ਪਸੰਦ ਹੈ, ਫਿਰ ਵਿਆਹ ਕਰਾ ਲਈਏ।
ਉਹ ਕਰ ਦੇ ਕੰਮ।
ਐਵੇਂ ਘਰ ਪੱਟਣ ਵਾਲਾ ਕੰਮ ਹੁੰਦਾ ਤੇ- ਤੈਨੂੰ ਤਾਂ ਹੋਰ ਤਾਂ ਕੋਈ ਸੋਚਦਾ ਨਹੀਂ, ਤੜਕੇ ਡੱਫ ਲੈਣਾ ਇਸ ਨੂੰ।
ਹਾਂ, ਮੈਨੂੰ ਤਾਂ ਵੀ ਮੇਰਾ ਤਾਂ ਕੰਮ ਕਰਾ।
ਉਹ ਯਾਰ ਤੇਰੇ ਨਾਲ ਨਾ ਮੈਂ ਤੈਨੂੰ ਇੱਕ ਗੱਲ ਦੱਸਦਾ, ਕਿਰਾਂ ਸਾਡੇ ਹੈਗਾ ਸੀ ਜਾਣ ਪਛਾਣ ਵਾਲਾ ਇੱਕ ਬੰਦਾ, ਉਹਦੇ ਵਾਲੀ ਬਣੂ ਤੇਰੇ ਨਾਲ।
ਹਾਂ, ਉਹ ਕਾਹਨੂੰ ਬਣੂ ਯਾਰ।
ਉਹਨੇ ਪਤਾ ਕੀ ਕੀਤਾ?
ਹਾਂ
ਤੇਰੇ ਵਾਂਗੂ ਉਹਦੇ ਵੀ ਆਪਦੇ ਸਾਲੀ ਪਸੰਦ ਆ ਗਈ ਸੀ।
ਹਾਂ
ਸਾਲੀ ਆ ਗਈ ਭਾਈ ਪਸੰਦ ਆ, ਉਹ ਹੁਣ ਕਿੱਥੇ ਟਿਕਦਾ ਸੀ ਤੇਰੇ ਵਾਂਗੂ, ਹੱਚ ਵੀ ਖੋਰਾ ਸੀ।
ਹਾਂ ਹਾਂ।
ਉਹ ਗੱਲਬਾਤ ਹੋ ਗਈ, ਹੋਣ ਤੋਂ ਬਾਅਦ ਉਹਨੇ ਆਪਦੇ ਘਰ ਵਾਲੀ ਗੱਡੀ ਚਾੜਤੀ।
ਅੱਛਾ,
ਤੇ ਉਦੋਂ ਬਾਅਦ ਬਾਈ ਕਿਹੜੇ ਇਹੋ ਜਿਹੇ ਰਿਸ਼ਤੇ ਟਿਕਦੇ ਹੁੰਦੇ ਨੇ? ਨਾ ਸਾਲੀ ਹੱਥ ਆਈ ਸੜਦੀ, ਹੁਣ ਵੀਹ ਸਾਲੀ ਜੇਲ੍ਹ 'ਚ ਬੈਠਾ। ਉਹੀ ਜੀ ਬਣੂ ਤੇਰੇ ਨਾਲ।
ਤੂੰ ਬੈਠ ਬਾਈ, ਮੈਂ ਕੰਮ ਆ ਮੈਨੂੰ ਜ਼ਰੂਰੀ, ਮੈਂ ਆਏ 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 ਜਾਇਆ ਮੈਂ ਮੇਰੇ ਕੰਮ ਯਾਦ ਆ ਗਿਆ ਜ਼ਰੂਰੀ ਮੈਨੂੰ, ਉਹ ਫੇਰ ਗੱਲ ਕਰਦੇ ਹਾਂ ਆਪਾਂ।
ਤੂੰ ਕਿੱਧਰ ਚੱਲਿਆ? ਉਹ ਤੂੰ ਗੱਲ ਤਾਂ ਦੱਸ। ਕਮਾਲ ਹੈ ਯਾਰ, ਮੈਂ ਤੇਰੇ ਕੋਲੇ ਆਇਆ, ਉਹ ਮੈਨੂੰ ਤਾਂ ਕੋਈ ਰਾਹ ਪਾ ਜਾ।
ਓਏ ਮਹਾ ਫੇਰ ਗੱਲ ਕਰਦੇ ਹਾਂ।
ਬੜਾ ਯਾਰ ਅਮਲੀ ਦਾ ਇਹ ਤਾਂ ਮੈਨੂੰ ਸਮਝ ਨਾ ਆਈ, ਇਹ ਸਾਲਾ ਕਰਦਾ ਕੀ ਹੈ? ਲੱਛਣ ਤਾਂ ਇਹਦੇ ਮੈਨੂੰ ਮਾੜੇ ਲੱਗਦੇ ਆ। ਚੱਲ ਆਪਾਂ ਕੀ ਲੈਣਾ, ਇਹ ਤਾਂ ਕਰਾਈ ਖੜਿਆ ਯਾਰ ਕੰਮ ਆਪਣੇ।
ਵੇ ਭੈਣ ਦਾ ਖਾਸਮਾ ਕੰਜਰਾ, ਮੈਨੂੰ ਮਾਰਨਾ ਜਿਵੇਂ ਬੌੜੀ ਵਾ ਕੰਜਰਾ ਮਾਰਨਾ ਜੇ ਮੈਨੂੰ ਹੈ।
ਆਏ ਹਾਏ ਆਏ ਓਏ ਓਏ ਓਏ, ਮੈਂ ਤਾਂ ਊਂ ਡਿੱਗ ਪਿਆ।
ਹੈ
ਆਏ ਹਾਏ ਹਾਏ ਆਏ ਆਏ ਓਏ, ਓਏ ਡਿੱਗ ਪਿਆ ਓਏ, ਓਏ ਮੈਂ ਤਾਂ ਊਂ ਡਿੱਗ ਪਿਆ।
ਨਹੀਂ ਭੈਣ ਦੇ ਯਾਰ ਨੇ ਨਹੀਂ ਅੱਜ ਤਾਂ ਪੂਰਾ ਡੱਕ ਕੇ ਆਇਆ।
ਆਏ ਮਾਤਾ, ਓਏ ਛਡਾ ਦੋ। ਆਏ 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 ਹਾਏ, ਮਰ ਗਿਆ ਵੇ, ਹਾਏ ਆਏ ਨਹੀਂ ਮਰ ਗਿਆ, ਨਹੀਂ ਮੈਂ ਮਰ ਜੂ।
ਆ ਜਾ ਆ ਜਾ, ਮੈਂ ਤੈਨੂੰ ਛੱਡਾਂ ਨਾ, ਮੈਂ ਤੈਨੂੰ ਛੱਡਾਂ, ਮੈਂ ਤੈਨੂੰ ਛੱਡਾਂ, ਮੈਂ ਤੈਨੂੰ ਛੱਡਾਂ। ਆ ਜਾ ਨਾ ਮਗਰ ਬੋਚ ਬੋਚ ਕੇ ਆਇਆ ਨਾ, ਬੋਚ ਬੋਚ ਕੇ ਆਇਆ ਇਹ।
ਆਏ ਆਏ ਨਹੀਂ ਮੈਂ ਮਰ ਜੂ, ਨਹੀਂ ਮੈਂ ਅਮਲੀ ਬੰਦਾ ਮਰ ਜੂ।
ਨਹੀਂ ਇਹ ਬੋਚ ਬੋਚ ਕੇ ਆਇਆ ਇਹ।
ਹਾਏ ਵੇ, ਆਏ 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 ਹਾਏ ਹਾਏ, ਆਓ ਆਓ ਬਾਈ, ਹਾਏ ਹਾਏ ਹਾਏ, ਆਓ ਭੂਤ ਆ ਗਈ।
ਨਾ ਮੇਰੇ ਮਾਰਨਾ ਤੈਨੂੰ, ਨਾ ਮਾਰਨਾ ਤੈਨੂੰ, ਹਾਂ ਮਾਰਨਾ ਤੈਨੂੰ, ਨਾ ਮਾਰਨਾ ਤੇ। ਹਾਂ ਕਿਹੜੇ ਨੇ ਸਿਖਾ ਕੇ ਕੰਜਰ ਨੇ ਤੋਰਿਆ ਇਹ?
ਆਏ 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 ਹਾਏ ਹਾਏ ਹਾਏ, ਨਹੀਂ ਮੈਂ ਤਾਂ ਆਏ ਨਹੀਂ ਨਹੀਂ ਮੈਂ ਜੁਗਨੂ ਨੇ, ਹਾਏ ਨਹੀਂ ਜੁਗਨੂ ਨੇ ਮਰਵਾਤਾ, ਹਾਏ ਜੁਗਨੂ ਮਰਵਾਤਾ ਓਏ, ਉਹ ਜੁਗਨੂ ਮਰਵਾਤਾ।
ਇਹ ਕੰਜਰ ਨੇ ਕਿਹੜੇ ਨੇ ਸਿਖਾ ਕੇ ਤੋਰਿਆ? ਹਾਏ, ਕਿਹੜੇ ਤੈਨੂੰ ਜੁਗਨੂ ਨੂੰ ਆਉਂਦਾ ਇੱਥੇ ਨਾ, ਜੁਗਨੂ ਨੂੰ ਵੀ ਆਉਂਦਾ, ਤੁਹਾਨੂੰ ਵੀ ਦਿਉ ਪਤਾ ਮੈਂ ਨਾ, ਜੁਗਨੂ ਨੂੰ ਵੀ ਦਿਉ ਪਤਾ ਮੈਂ।
ਆਏ ਹਾਏ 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 ਹਾਏ, ਨਹੀਂ ਹੁਣ ਤਾਂ ਛੱਡ ਦੇ।
ਜੁਗਨੂ ਨੂੰ ਖੜ ਜਾ ਇੱਥੋਂ, ਮੈਨੂੰ ਚੱਕਣ ਦੇ।
ਆਏ ਹਾਏ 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 ਆਏ ਹਾਏ ਆਏ ਹਾਏ, ਨਹੀਂ ਮੈਂ ਮਰ ਗਿਆ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਇੱਥੇ। ਕਿੱਥੇ ਨੇ ਮੇਰਾ ਗਾਹ ਪਾਇਆ ਤੂੰ? ਇੰਨਾ ਸ਼ੁਕਰ ਮੈਨੂੰ ਪਤਾ ਲੱਗਾ, ਮਾਰ ਦਿੰਦਾ ਮੈਨੂੰ ਤਾਂ। ਮੇਰੇ ਤਾਂ ਜਵਾਕ ਲਾਤਾ ਤੇ ਜੁਗਨੂ ਨੇ, ਕੰਜਰ ਨੇ।
ਨਹੀਂ ਮੈਨੂੰ ਪਾਣੀ, ਉਹ ਮੇਰੇ ਮੂੰਹ 'ਚ ਪਾਣੀ ਦਾ ਚਮਚਾ ਪਾ ਦੋ, ਉਹ ਮੈਨੂੰ ਪਾਣੀ ਦਾ ਘੁੱਟ ਦੇ ਦੋ।
ਠੀਕ ਆ ਹੁਣ?
ਉਹ ਕੋਈ ਪਾਣੀ ਪਾ ਦੇ ਮੇਰੇ ਮੂੰਹ 'ਚ, ਪਾਣੀ ਪਾ ਦੋ। ਇਹ ਮਾਰਤਾ ਵੇ ਗੰਦੀ ਤੀਵੀਂ ਨੇ, ਉਹ ਜੁਗਨੂ ਬਾਈ ਮਰਵਾਤਾ ਵੇ। ਉਹ ਬਾਈ ਜੁਗਨੂ ਮਰ- ਮੈਨੂੰ ਡਾਕਟਰ ਤੇ ਲੈ ਜਾਓ ਬਾਈ ਓਏ, ਹੈਗਾ ਕੋਈ ਇੱਥੇ ਬਾਈ ਓਏ? ਉਹ ਬਾਈ ਓਏ, ਹੈਗਾ ਕੋਈ ਡਾਕਟਰ ਤੇ ਲੈ ਜਾਓ।
ਚੌਰੇ ਨੇ ਅੱਜ ਤਾਂ ਮੈਨੂੰ ਮਾਰ ਹੀ ਦੇਣਾ ਸੀ। ਪਤਾ ਨਹੀਂ ਪੱਤੀ ਪੜਾ ਕੇ ਇਹੀ ਜੀ ਜੁਗਨੂ ਨੇ ਤੋਰਿਆ। ਮੇਰੇ ਤਾਂ ਉਹਨੇ ਇੱਟ ਮਾਰੀ ਸੀ ਐਡੀ।
ਕੀ ਹੋ ਗਿਆ ਭਾਬੀ?
ਪੁੱਛਣਾ ਮੈਨੂੰ ਤਾਂ ਅੱਜ ਇਹਨੇ ਪੜਾ ਕੇ ਤੋਰਤਾ। ਮੇਰੇ ਤਾਂ ਮਗਰ ਦੀ ਇੱਟ ਮਾਰੀ ਤੀ ਜਾ ਕੇ, ਉਹ ਤਾਂ ਮੈਨੂੰ ਪਤਾ ਲੱਗ ਗਿਆ। ਮੇਰੀ ਜਾਨ ਤਾਂ ਮਸਾਂ ਬਚੀ ਅੱਜ।
ਕੀ ਹੋਇਆ ਭੈਣੇ?
ਹਾਏ, ਤੂੰ ਠੀਕ ਆ ਭਾਬੀ?
ਹਾਂ ਮੈਂ ਤਾਂ ਬਚ ਗਈ।
ਕੀ ਕਿਹਨੇ ਉਂਗਲਾਂ ਲਾਤੀਆਂ ਉਹਨੂੰ?
ਖਬਰਾਂ ਉਹਨੇ ਲਾਈਆਂ ਜੁਗਨੂ ਨੇ, ਜੁਗਨੂ ਨੇ ਲਾਤੇ ਉਂਗਲਾਂ ਆ ਕੇ ਉਹਨੂੰ ਮਾਰ ਦੇ।
ਜੁਗਨੂ ਨੇ? ਭਾਬੀ ਐਵੇਂ ਹੀ ਮਾਰਦਾ ਹੋਣਾ ਜੁਗਨੂ ਨੂੰ, ਭਲਾ ਕੀ ਲੋੜ ਐ?
ਮੇਰਾ ਤਾਂ ਦਿਲ ਹੱਥ ਕੰਮੀ ਜਾਂਦਾ ਹੈਗਾ,
ਹਾਏ,
ਚੱਲ ਤੂੰ ਆ ਜਾ, ਬਹਿ ਜਾ ਉੱਥੇ।
ਤੂੰ ਠੀਕ ਤਾਂ ਹੈਗੀ ਆ? ਤੂੰ ਐਂ ਕਰ, ਭਾਬੀ ਨੂੰ ਬਿਠਾ, ਪਾਣੀ ਪਿਆ, ਮੈਂ ਕਾਲੇ ਨੂੰ ਲੈ ਕੇ ਆਉਣੀ ਆ। ਕਾਲਾ ਕਿੱਥੇ ਆ?
ਪਤਾ ਨਹੀਂ ਕਿੱਧਰ ਭੱਗ ਗਿਆ।
ਚੱਲ ਤੂੰ ਇਹਨੂੰ ਲੈ ਕੇ ਜਾ।
ਭੈਣੇ ਕੀ ਹੋਇਆ? ਕੀ ਕਹਤਾ ਹੁਣ ਕਾਲੇ ਨੇ?
ਮੇਰੇ ਤਾਂ ਭੈਣੇ ਇੱਟ ਮਾਰਦਾ ਸੀਗਾ ਉੱਥੇ, ਮਗਰ ਦੀ ਆ ਗਿਆ। ਮੈਂ ਤਾਂ ਬਾਲ ਵਾਲ ਬਚ ਗਈ ਅੱਜ ਤਾਂ।
ਤੂੰ ਫਿਕਰ ਨਾ ਕਰ, ਕੋਈ ਨਾ, ਇਹਨੂੰ ਤਾਂ ਮੈਂ ਦੱਸੂ, ਆਏ ਤਾਂ ਸਹੀ।
ਕੀ ਕਰਾਂ ਭੈਣੇ, ਘਰ ਵੀ ਛੱਡਣਾ ਔਖਾ ਹੋ ਰਿਹਾ ਮੈਨੂੰ ਤਾਂ ਹੁਣ। ਸਾਰਾ ਕੁਝ ਵੇਚ ਵੇਚ ਕੇ ਖਾ ਜੂ ਸਾਰਾ ਕੁਝ, ਮਸਾਂ ਬੰਨਿਆ ਘਰ ਮੈਂ।
ਕੁਛ ਨਹੀਂ ਹੁੰਦਾ, ਹੁਣ ਤੈਨੂੰ ਮੈਂ ਆਪਦੇ ਨਾਲ ਲੈ ਜੂ, ਸੰਭਾਲ ਲਾਂਗੇ ਅਸੀਂ। ਊਈਂ ਮਰ ਜਾਣਾ, ਟਿਕਦਾ ਹੀ ਨਹੀਂਗਾ।
ਭਾਬੀ, ਮੈਂ ਤਾਂ ਸਾਰੇ ਕਿਤੇ ਬਾੜੇ 'ਚ ਦੇਖਿਆ ਹੀ ਹੈ ਹੀ ਨਹੀਂਗਾ, ਪਤਾ ਨਹੀਂ ਕਿੱਥੇ ਗਿਆ। ਮੈਨੂੰ ਤਾਂ ਉਹਦੀ ਫਿਕਰ ਹੋਈ ਪਈ ਹੈਗੀ।
ਚੱਲ ਉਹ ਤਾਂ ਵਗ ਗਿਆ, ਹੁਣ ਤੂੰ ਜੁਗਨੂ ਕੋਲੇ ਜਾ ਕੇ ਆ, ਮੈਂ ਉਹਦਾ ਮਾੜਾ ਕੀ ਕਰਤਾ?
ਭਾਬੀ, ਅਮਲੀ ਬੰਦਾ ਗਾ ਉਹ, ਤੈਨੂੰ ਕੀ ਪਤਾ ਜੁਗਨੂ ਭਲਾ ਇਹ ਗੱਲ ਕਾਹਤੋਂ ਕਹੂਗਾ, ਨਾਲੇ ਉਹਨੂੰ ਕੀ ਲੋੜ ਆਗੀ?
ਨਾਲੇ ਭੈਣੇ ਤੈਨੂੰ ਪਤਾ ਤਾਂ ਹੈਗਾ ਸਾਰਾ ਦਿਨ ਡੱਕਿਆ ਰਹਿੰਦਾ ਆ, ਨਾ ਉਹਨੂੰ ਸ਼ਰਮ ਨਾ ਕੁਝ।
ਅੱਜ ਕੱਲ ਪਤਾ ਹੀ ਨਹੀਂ ਕਿਸੇ ਦਾ, ਤੂੰ ਜਾ ਕੇ ਆ।
ਉਹੀ ਤਾਂ ਗੱਲ ਆ। ਮੈਂ ਜੁਗਨੂ ਦੀ ਬਹੂ ਕੋਲ ਜਾਨੀ ਆ, ਜੇ ਜੁਗਨੂ ਹੋਇਆ ਕੋਈ ਨਾ ਮੈਂ ਜੁਗਨੂ ਨਾਲ ਵੀ ਗੱਲ ਕਰਦੀ ਆ, ਕੋਈ ਗੱਲ ਥੋੜਾ ਹੋ। ਚੱਲ ਮਨ ਤੇ ਤੂੰ ਮੇਰੇ ਨਾਲ ਚੱਲ, ਆਪਾਂ ਚੱਲੀਏ।
ਸਮਾਰ ਕੇ ਕਹਿ ਕੇ ਆਈ, ਨਾਲੇ ਮੇਰੀ ਭਰਜਾਈ ਤਾਂ ਕਦੇ ਮਾਰ ਦੇਣੀ ਤੀ ਉਹਨੇ।
ਕੋਈ ਨਾ, ਮੈਂ ਤਾਂ ਕਹਿੰਦੀ ਆ ਤੂੰ ਵੀ ਨਾਲ ਹੀ ਚੱਲ।
ਹੋਰ ਸਹੀ ਗੱਲ, ਅਸੀਂ ਜਲੂਸ ਕੱਢ ਕੇ ਆਵਾਂਗੇ ਭੈਣੇ, ਤੂੰ ਟੈਨਸ਼ਨ ਨਾ ਲੈ।
ਮੇਰਾ ਤਾਂ ਗਗਨ ਤੈਨੂੰ ਪਤਾ ਹੈ ਦਿਲ ਕੰਮੀ ਜਾਂਦਾ ਇੱਕਦਮ।
ਤੂੰ ਕੋਈ ਨਾ, ਮੈਂ ਉਹਨੂੰ ਭੇਜਦੀ ਆਂਗੀ ਉਧਰੋਂ ਡਾਕਟਰ ਨੂੰ, ਦਵਾਈ ਦੇ ਜੂਗਾ ਤੈਨੂੰ, ਤੇ ਮੈਂ ਜਾ ਕੇ ਆਉਣੀ ਆ। ਚੰਗਾ ਉਹਨਾਂ ਦੇ ਆ ਜਾ ਕੁੜੀਏ।
ਕੋਈ ਨਾ, ਇਹਨੂੰ ਤਾਂ ਅਸੀਂ ਪੁੱਛਦੇ ਆ।
ਨਹੀਂ ਬੇਰ ਤਾਂ ਬਲਾਈ ਸੋਹਣੇ ਲਿਆ ਆ।
ਭਾਬੀ, ਜੁਗਨੂ ਕਿੱਥੇ ਆਗਾ?
ਕਿਉਂ ਕੀ ਹੋ ਗਿਆ? ਭੱਜੀ ਭੱਜੀ ਜੀ ਆਉਣੀ, ਖੈਰ ਵੀ ਆ?
ਖੈਰ ਕਾਦੀ ਆ ਭਾਬੀ, ਸਾਡੇ ਘਰੇ ਐਡਾ ਸਿਆਪਾ ਪਵਾ ਕੇ ਰੱਖਤਾ ਉਹਨੇ।
ਹਾਈ ਨਹੀਂ ਉਹਨੇ ਕੀ ਕਰਤਾ ਹੈ?
ਬਾਜ ਮਾਰ ਤੂੰ ਉਹਨੂੰ।
ਜੀ ਸੁਣਦੇ ਹੋ ਜੀ?
ਇਹ ਆਉਣਾ
ਆ ਨਹੀਂ ਤੂੰ ਪੁੱਠਾ ਸਿੱਧਾ ਨਾ ਬੋਲ, ਚੁੱਪ ਕਰ
ਸ਼ਰਮ ਨਹੀਂ ਆਉਂਦੀ ਹੈਗੀ ਕਿ ਨਿੱਤ ਖਾਂਦਾ ਪੀਂਦਾ ਇੱਕ ਥਾਲੀ 'ਚ।
ਕੀ ਹੋ ਗਿਆ?
ਜਾ।
ਨਾ ਜੁਗਨੂ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਤੂੰ ਕਾਲੇ ਨੂੰ ਕੀ ਉਂਗਲਾਂ ਲਾ ਕੇ ਆਇਆਗਾ?
ਉਹ ਮੈਂ ਕੀ ਕਰਤਾ? ਮੈਂ ਕੀ ਕਿਹਾ?
ਕਿਉਂ ਕਹਿ ਕੇ ਨਹੀਂ ਆਇਆ ਹੈਗਾ ਗਾ ਕਾਲੇ ਨੂੰ ਬਈ ਜਸਵੀਰ ਦਾ ਸਿਰ ਪਾੜ ਦੇ, ਸਾਲੀ ਨਾਲ ਵਿਆਹ ਕਰਾ ਲਈ, ਆਏ ਉਂਗਲਾਂ ਲਾ ਕੇ ਆਇਆਗਾ।
ਉਹ ਤੁਹਾਡੀ ਭੈਣ ਦੀ ਮੜਾ ਗਿਆ ਓਏ।
ਹਾਂ ਇਹ ਹਾਲੇ ਕੁਛ ਬੋਲਦਾ ਤੂੰ।
ਉਹਨੂੰ ਕਿਹਾ ਕਿਹਨੇ ਹੈ?
ਇਹੋ ਜਿਹਾ ਕੀ ਭਾਬੀ ਜਾ ਕੇ ਬਾੜੇ ਦੇ ਵਿੱਚ ਢਾਲੀ ਉਹਨੇ।
ਮੇਰੀ ਗੱਲ ਸੁਣ, ਮੇਰੀ ਤਾਂ ਉਹਦੇ ਨਾਲ ਗੱਲ ਹੀ ਨਹੀਂ ਹੋਈ, ਤੁਹਾਨੂੰ ਕਿਹੜਾ ਭੈਣ ਦਾ ਯਾਰ ਕਹਿ ਗਿਆ?
ਮੈਂ ਤਾਂ ਕਹਿੰਦਾ ਤਾਂ ਥਾਣੇ ਚ ਨਾ ਧਰ ਦੋ ਪਰ ਇਹ ਜਗ੍ਹਾ।
ਧਰ ਕੇ ਆਵਾਂਗਾ, ਜੇ ਕੋਈ ਸਾਡੇ ਪੰਜ ਤਿੰਨ ਗੱਲ ਹੋ ਗਈ ਜ਼ਿੰਮੇਵਾਰ ਤੂੰ ਆਗਾ, ਕਤਲ ਕੇਸ ਪਊਗਾ ਤੇਰੇ ਜੁੰਮੇ।
ਹਾਂ ਇਹ ਕੀ ਲੱਛਣ ਕਰਦਾ
ਮੈਂ ਤੈਨੂੰ ਦੱਸਾਂ ਗੱਲ, ਉਧਰੋਂ ਆਏ ਨਹੀਂ ਪਤਾ ਉਹ ਵੀ ਘਰੇ ਨਹੀਂ ਵੜਿਆ ਹੈਗਾ ਕਿ ਸਾਨੂੰ ਤਾਂ ਉੱਥੇ ਆ ਨਹੀਂ, ਸਾਰੇ ਪਾ ਕੇ ਆ ਗਏ ਅਸੀਂ।
ਚੰਗੀਆਂ ਰਿਆ ਦਿਨਾਗਾ ਤੂੰ।
ਮੈਂ ਗੱਲ ਦੱਸਦਾ, ਗੱਲ ਸੁਣ ਮੇਰੀ। ਮੈਂ ਉਹਦੇ ਕੋਲੇ ਗਿਆ ਸੀ, ਠੀਕ ਹੈ? ਉਹ ਕੋਈ ਮੇਰੇ ਕੋਲੇ ਗੱਲ ਕਰਦਾ ਸੀ, ਤੁਹਾਡੇ ਬੁੜੀਆਂ 'ਚ ਨਹੀਂ ਦੱਸਣ ਵਾਲੀ ਹੈਗੀ।
ਅੱਛਾ ਫਿਰ ਤੂੰ ਇਹ ਰਾਏ ਦੇ ਕੇ ਆਇਆਗਾ ਬਈ ਜੇ ਸਾਲੀ ਨਾਲ ਵਿਆਹ ਕਰਾਉਣਾ ਘਰ ਵਾਲੀ ਦਾ ਸਿਰ ਪਾੜ ਦੇ।
ਹਾਂ
ਇਹ ਦਿਮਾਗ ਖਰਾਬ ਹੈ,
ਦਿਮਾਗ ਖਰਾਬ ਕਿਉਂ ਆਗਾ ਫਿਰ? ਜੇ ਅਗਲੇ ਤਾਂ ਘਰੇ ਐਡਾ ਬੜਾ
ਇਹ ਦਿਮਾਗ ਖਰਾਬ ਹੈ।
ਭਾਬੀ ਸਮਝਾ ਕੇ ਰੱਖ ਲਿਆ ਕਰ, ਐਵੇਂ ਕਿਸੇ ਦਾ ਘਰ ਪੱਟ ਦੂਗਾ।
ਝੱਜੂ ਬਣਿਆ
ਜੇ ਸਾਡੇ ਕੋਈ ਪੰਜ ਤਿੰਨ ਗੱਲ ਹੋ ਗਈ ਤੈਨੂੰ ਤਲਾਕ ਦੇਤੀ, ਥਾਣੇ ਨਾਲ ਉਤਰ ਕੇ ਆਵਾਂਗੇ ਇਸ ਤਾਂ ਇਹਦਾ। ਬਸ ਅਗਲੀ ਦੇ ਪੇਕੇ ਕੋਲੇ ਨੇ, ਠੀਕ ਆ? ਹਾਂ ਆ ਜਾਣੀ।
ਗੱਡੀ ਆਖੜ ਜਾ, ਵਗ ਜਾ ਥਾਣੇ ਵਗ ਜਾ।
ਨਾ ਤੈਨੂੰ ਸ਼ਰਮ ਨਹੀਂ ਆਈ ਹੈਗੀ ਇੰਨੀਆਂ ਜਿਹੀ ਗੱਲਾਂ ਕਰਦੇ ਨੂੰ? ਕੀ ਕਹਿ ਕੇ ਆਇਆ ਤੀ ਕਾਲੇ ਨੂੰ?
ਇਹ ਭੈਣ ਦੇ ਯਾਰ ਦੀ ਕੁਛ ਨਹੀਂ ਕਿਹਾ, ਬਹਿ ਜਾ ਦੱਸ ਦਿੰਦਾ।
ਕੀ ਕਿਹਾ ਤੀ ਉਹਨੂੰ?
ਉਹ ਕਹਿੰਦਾ ਮੈਂ ਆਪਣੀ ਸਾਲੀ ਨਾਲ ਵਿਆਹ ਕਰਾਉਂਗਾ।
ਫੇਰ
ਮੈਂ ਉਹਨੂੰ ਕਿਹਾ ਭਾਈ ਤੇਰੇ ਨਾਲ ਤਾਂ ਉਹ ਬਣੂ ਵੀ ਸਾਡੇ ਕੋਈ ਜਾਣਕਾਰ ਬੰਦਾ ਸੀ, ਉਹਨੂੰ ਸਾਲੀ ਨਾਲ ਪਿਆਰ ਹੋ ਗਿਆ, ਉਹਨੇ ਆਪਣੀ ਘਰ ਵਾਲੀ ਮਾਰਤੀ। ਮੈਂ ਉਹ ਗੱਲ ਸੁਣ, ਉਹ ਇੰਨੀ ਗੱਲ ਸੁਣ ਕੇ ਉੱਠ ਕੇ ਵਗ ਗਿਆ।
ਫਿਰ ਉਹ ਸਲਾਹ ਹੋ ਗਈ, ਹੋਰ ਕੀ ਹੋ ਗਿਆ?
ਮੈਂ ਉਹਨਾਂ ਦੇ ਘਰੋਂ ਉੱਠ ਕੇ ਆ ਗਿਆ, ਮੈਨੂੰ ਕੀ ਪਤਾ ਭੈਣ ਚੋਦ ਉਹ ਇਹ ਜਾ।
ਕਹਿੰਦੇ ਹੁੰਦਾ ਕਦੇ ਅੰਨਾ ਕੀ ਭਾਲੇ ਦੋ ਨੈਣ, ਉਹ ਤਾਂ ਆਹ ਕੁਛ ਭਾਲਦਾ ਹੀ ਤੀ, ਉਹਨੂੰ ਸਲਾਹ ਮਿਲ ਗਈ।
ਮੈਂ ਤਾਂ ਉਹਦਾ ਦਿਮਾਗ ਖਰਾਬ ਹੈ, ਨਾਲੇ ਤੇਰਾ। ਤੈਨੂੰ ਤਾਂ ਪਤਾ ਵੀ ਇਹ ਲੰਡਰਾਂ ਕਿਹੇ ਜੀਆਂ ਨੇ।
ਦਿਮਾਗ ਐਵੇਂ ਹੀ ਲੱਗਦਾਗਾ, ਜਾਣਦੇ ਤੂੰ ਜਾਣਦੇ ਅਗਲੇ ਥਾਣੇ 'ਚ ਨਾ ਧਰ ਦੇਣਗੇ, ਨਾਲ ਮੈਨੂੰ ਪਸਵਾਏਗਾ।
ਮੈਂ ਮੇਰੀ ਗੱਲ ਸੁਣ, ਇਹ ਥਾਣੇ ਧਰ ਦੇਣਗੇ, ਕੋਈ ਕੋਈ ਚੱਕਰ ਨਹੀਂ।
ਤੂੰ ਇਹੋ ਜਿਹਾ ਕੰਮ ਨਾ ਆਪਦਾ ਬੁੜੀਆਂ ਦਾ ਆਪ ਹੀ ਨਜਿੱਠ ਲਿਆ ਕਰ। ਮੈਂ ਉਹਨਾਂ ਨੂੰ ਕੁਛ ਪੁੱਠਾ ਸਿੱਧਾ ਬੋਲ ਦਿੰਦਾ, ਐਵੇਂ ਹੀ ਗੱਲ ਵੱਧਦੀ, ਕੀ ਫਾਇਦਾ?
ਜੇ ਅਗਲੇ ਦੁਬਾਰਾ ਆ ਕੇ ਬੋਲਣਗੇ, ਮੈਂ ਤਾਂ ਗੁੱਤ ਨਹੀਂ ਪੱਟੂੰਗੀ।
ਜਿਹੜਾ ਕੁਛ ਮਰਜ਼ੀ ਕਰ ਲਈ, ਮੈਨੂੰ ਨਹੀਂ ਹੈਗਾ ਨਾਲ ਲੋਕਾਂ ਵਾਸਤੇ ਮੇਰਾ ਦਿਮਾਗ ਨਾ ਕਰ।
ਹਾਂ। ਮੈਂ ਬਿੜਕ ਲੈ ਲੈਣੀ ਆ, ਦੇਖ ਲੈਣੀ ਉਧਰ ਕਿਤੇ ਹੂੰ ਨਾ ਜਸਵੀਰ ਮਰ ਜੇ।
ਭੈਣ ਵਧਾਉਣ ਲੱਗਾ।
ਹਾਂ, ਗਲ ਪੈ ਜਾਣਗੇ।
ਕੱਲ ਮਰ ਜਾ, ਅੱਜ ਮਰ ਜਾ। ਤੇਰੇ ਸਾਲੇ ਦਾ ਕੰਮ ਦਾ ਤੋਲਾ ਕਿੱਥੋਂ ਮੱਥੇ ਪਿਆ ਭੈਣ ਚੋਦ।